ਹਾਂਜੀ ਦੋਸਤੋ, ਇਸ ਵੀਡੀਓ ਦੇ ਵਿੱਚ ਅੱਜ ਆਪਾਂ ਤੁਹਾਨੂੰ ਸਮੁੰਦਰ ਘੋੜੇ ਦਾ ਇੱਕ ਹੋਰ ਟੌਪ ਦਾ stallion ਦਿਖਾਉਣਾਗਾ, ਆਲਮ। ਨਾਰ ਸਟੇਬਲਜ ਪਿੰਡ ਮੱਤਾ ਦੇ ਉੱਤੇ ਆ ਦੋਸਤੋ ਇਹ ਘੋੜਾ। ਬਾਈ ਰੈਣਾ ਬਰਾੜ ਜੀ ਇਸ ਆਲਮ ਘੋੜੇ ਦੇ ਓਨਰ ਨੇ। ਬਾਈ ਵਰਗਿਆਂ ਦੀ ਹੋਮ ਬਰੀਡ ਹੀ ਹੈ ਇਹ ਘੋੜਾ ਦੋਸਤੋ, ਤੇ ਮਾਂ-ਬਾਪ ਦੋਨਾਂ ਪਾਸਿਆਂ ਤੋਂ ਇਹ ਸਕਾ ਭਰਾ ਗਾ ਅਜੂਬੇ ਦਾ, ਕਿਉਂਕਿ ਦੋਨਾਂ ਘੋੜਿਆਂ ਦੀ ਮਾਂ ਸੇਮ ਆ ਗਈ ਤੇ ਪਿਓ ਇਹਨਾਂ ਦਾ ਸਮੁੰਦਰ ਆ ਗਿਆ। ਹਾਲੇ ਪੰਜ ਕੁ ਸਾਲ ਉਮਰ ਹੋਈ ਆ ਇਹਦੀ ਤੇ ਬਹੁਤ ਚੰਗਾ stallion ਬਣ ਕੇ ਤਿਆਰ ਹੋ ਗਿਆ, ਤੇ ਇਹਨੇ ਪੰਜ ਸਾਲ ਉਮਰ ਦੇ ਵਿੱਚ ਆਪਦੇ ਰਿਜ਼ਲਟ ਵੀ ਸ਼ਾਨਦਾਰ ਦੇ ਦਿੱਤੇ ਆ। ਬੱਚੇ ਬਹੁਤ ਚੰਗੇ ਆਏ ਆ। ਚਾਰ ਬੱਚੇ ਤਾਂ ਬਾਈ ਵਰਗਿਆਂ ਦੇ ਫਾਰਮ ਦੇ ਉੱਤੇ ਹੀ ਖੜੇ ਆ ਇਹਨਾਂ ਦੀਆਂ ਘਰ ਦੀਆਂ ਘੋੜੀਆਂ ਤੇ ਜਿਹੜੇ ਰਿਜ਼ਲਟ ਆਏ ਆਲਮ ਦੇ। ਇੱਕ ਤਾਂ ਤੁਹਾਨੂੰ ਆਪਾਂ ਉਹ ਦਿਖਾਵਾਂਗੇ, ਤੇ ਬਾਕੀ ਜਿਹੜੀ ਇਹਦੀ ਸਟੱਡ ਸਰਵਿਸ ਆ, ਬਾਈ ਵਰਗਿਆਂ ਨੇ ਮਹਿਜ ਇੱਕੀ ਹਜ਼ਾਰ ਰੁਪਈਆ ਫੀਸ ਰੱਖੀ ਆ। ਘੋੜੇ ਦੀ ਬਲੱਡ ਲਾਈਨ ਬਹੁਤ ਜ਼ਿਆਦਾ ਚੰਗੀ ਆ। ਇਹਦੀ ਮਾਂ ਵੀ ਤੁਹਾਨੂੰ ਆਪਾਂ ਦਿਖਾਵਾਂਗੇ ਅੱਗੇ ਵੀਡੀਓ ਦੇ ਵਿੱਚ, ਤੇ ਤਿੰਨ ਕੁ ਨਗ ਬਾਈ ਵਰਗਿਆਂ ਨੇ ਸੇਲ ਵੀ ਕਰਨੇ ਆ, ਉਹ ਵੀ ਅੱਗੇ ਤੁਹਾਨੂੰ ਦਿਖਾਵਾਂਗੇ। ਪੂਰੀ ਵੀਡੀਓ ਦੇਖ ਲਿਓ, ਤੁਹਾਡੇ ਕੰਮ ਦੀ ਵੀਡੀਓ ਆ। ਇਹਦੇ 'ਚ ਤੁਹਾਨੂੰ ਟੌਪ ਦੇ ਨੁਕਰੇ ਵਛੇਰੇ, ਵਛੇਰੀਆਂ ਤੇ ਘੋੜੀਆਂ ਦੇਖਣ ਨੂੰ ਮਿਲਣਗੇ। ਸੋ ਇਹਦੀ ਜਿਹੜੀ ਮਾਂ ਗੀ ਦੋਸਤੋ ਆਲਮ ਦੀ, ਉਹ ਪਿੰਡ ਕੋਟਲਾ ਰਾਇਕੇ ਵਾਲੇ ਬਾਈ ਗੁਰਸ਼ਰਨ ਵਾਲੇ ਘੋੜੇ ਦੀ ਧੀ ਆ। ਬੜਾ ਫੇਮਸ ਘੋੜਾ ਹੋਇਆ ਦੋਸਤੋ ਉਹ, ਤੇ ਉਹਨੇ ਬਹੁਤ ਚੰਗੇ ਰਿਜ਼ਲਟ ਦਿੱਤੇ ਸੀ। ਉਹਦੀਆਂ ਘੋੜੀਆਂ ਅੱਗੇ ਅੱਗੇ ਬਹੁਤ ਚੰਗਾ ਸੂ ਰਹੀਆਂ ਨੇ। ਤੇ ਘੋੜਾ ਤੁਰਦਾ ਤਰਦਾ ਦੇਖੋ ਯਾਰ, ਮਹਾਂਵੀਰ ਸਵਾਰ ਨੇ ਇਹਦੇ ਤੋਰੇ ਵਾਲੀ ਮੈਂ ਕਹਿਣਾ ਜਮਾ ਕਸਰ ਹੀ ਕੱਢਤੀ। ਪੈਰ ਪੂਰ ਦੇਖੋ ਤੁਸੀਂ, ਘੋੜਾ ਕਿਹੜੇ ਹਿਸਾਬ ਨਾਲ ਚੱਕਦਾ ਗਾ। ਤੇ ਆਜੋ ਫਿਰ ਇਸ ਫਾਰਮ ਦੇ ਤੁਹਾਨੂੰ ਆਪਾਂ ਜਾਨਵਰ ਦਿਖਾਉਣ ਲੱਗੇ ਹਾਂ ਅੱਗੇ। ਆਹ ਘੋੜੀਆਂ ਨੇ ਬਾਈ ਵਰਗਿਆਂ ਦੇ ਫਾਰਮ ਦੇ ਉੱਤੇ ਨੁਕਰੀਆਂ, ਜਿਹੜੀਆਂ ਅੱਗੇ ਬਰੀਡਿੰਗ ਵਾਸਤੇ ਇਹਨਾਂ ਨੇ ਲਾਈਆਂ ਵੀਆਂ ਨੇ। ਤਕਰੀਬਨ ਚਾਰ ਪੰਜ ਘੋੜੀਆਂ ਨੇ, ਤੇ ਦੋ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਵਛੇਰੀਆਂ ਦਿਖਾਉਣੀਆਂ ਨੇ ਜਿਹੜੀਆਂ ਬਾਈ ਵਰਗਿਆਂ ਨੇ ਕਰਨੀਆਂ ਨੇ ਸੇਲ। ਇੱਕ ਇਹਨਾਂ ਨੇ ਸ਼ਹਿਨਸ਼ਾਹ ਘੋੜੇ ਦਾ ਵਛੇਰਾ ਸੇਲ ਕਰਨਾਗਾ ਥਾੜੇ ਪਿੰਡ ਵਾਲੇ ਦਾ। ਸੋ ਦੋਸਤੋ, ਇਹਨਾਂ ਨੇ ਤਿੰਨ ਤਾਂ ਜਾਨਵਰ ਕਰਨੇ ਆ ਸੇਲ। ਬਾਕੀ ਵੀਡੀਓ ਦੇ ਵਿੱਚ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਆਪਾਂ ਤਿੰਨ ਤਾਂ ਤੁਹਾਨੂੰ ਵਛੇਰੇ ਦਿਖਾਵਾਂਗੇ ਜਿਹੜੇ ਰਿਜ਼ਲਟ ਇਹਨਾਂ ਦੇ ਘਰੇ ਆਏ ਆ, ਇੱਕ ਵਛੇਰੀ ਦਿਖਾਉਣੀ ਆ ਆਲਮ ਦੀ। ਸੋ ਸ਼ੁਰੂ ਕਰਦੇ ਆ ਮਿੱਤਰੋ ਵਛੇਰਿਆਂ ਤੋਂ ਜਿਹੜੇ ਰਿਜ਼ਲਟ ਇਹਨਾਂ ਦੇ ਘਰ ਦੀਆਂ ਘੋੜੀਆਂ ਦੇ ਉੱਤੇ ਆਏ ਆ। ਆਹ ਬੱਚੇ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਚੰਗੇ ਸਪੌਟਲੈਸ ਵਛੇਰੇ ਆਏ ਆ ਤੇ ਬਰੀਕੀਆਂ ਦੇ ਵਿੱਚ ਬੜੇ ਆ। ਸਾਰੇ ਬੱਚਿਆਂ ਦੇ ਕੰਨ ਬਹੁਤ ਚੰਗੇ ਆਉਂਦੇ ਆ। ਪਹਿਲੀ ਗੱਲ ਤਾਂ ਜਿਹੜੀ ਨੋਟ ਕਰਨ ਵਾਲੀ ਆ, ਆਹ ਵਛੇਰਾ ਜਿਹੜਾ ਪਹਿਲਾ ਦਿਖਾ ਰਹੇ ਆ ਤੁਹਾਨੂੰ ਆਲਮ ਦਾ, ਇਹ ਪੰਜ ਮਹੀਨਿਆਂ ਦਾ ਗਾ।
ਕੁੰਡੀ ਵਾਲਾ ਛੋਟਾ ਸ਼ਕੀਨ ਕੰਨ ਆ ਦੋਸਤੋ। ਫੇਸ ਦੀ ਬਿਊਟੀ ਬੜੀ ਆਈ ਆ ਬੱਚਿਆਂ ਦੀ। ਬਾਕੀ ਨੈਚੁਰਲ ਸਪੌਟਲੈਸ ਆਏ ਆ, ਭੌਰੀਆਂ ਦੇ ਬਾਈ ਵਰਗੇ ਦੱਸਦੇ ਆ ਵੀ ਬਿਲਕੁਲ ਸਾਫ਼ ਆਏ ਆ ਇਹਦੇ ਬੱਚੇ। ਸੋ ਐਸ ਬਛੇਰੇ ਦੀ ਜਿਹੜੀ ਮਾਂ ਗੀ, ਉਹ ਪ੍ਰਿੰਸ ਘੋੜੇ ਦੀ ਧੀ ਆ ਦੋਸਤੋ। ਤੁਸੀਂ ਨਾਲ ਖੜੀ ਦੇਖੋਗੇ, ਬਹੁਤ ਜ਼ਿਆਦਾ ਚੰਗੀ ਘੋੜੀ ਆ। ਇਸ ਘੋੜੀ ਨੇ ਪਹਿਲਾਂ ਵੀ ਬੱਚੇ ਟੌਪ ਦੇ ਦਿੱਤੇ ਆ। ਜਿਹੜੀ ਅੱਗੇ ਆਪਾਂ ਤੁਹਾਨੂੰ ਸੇਲ ਵਾਲੀ ਵਛੇਰੀ ਦਿਖਾਵਾਂਗੇ ਨਾ ਆਲਮ ਘੋੜੇ ਦੀ, ਉਹ ਵੀ ਇਸੇ ਘੋੜੀ ਦੀ ਆ। ਸੋ ਘੋੜੀ ਨੇ ਰਿਜ਼ਲਟ ਬੜੇ ਸ਼ਾਨਦਾਰ ਦਿੱਤੇ ਆ। ਇਹ ਆਪ ਡੋਡ ਵਾਲੇ ਪ੍ਰਿੰਸ ਘੋੜੇ ਦੀ ਧੀ ਆ। ਘੋੜੀਆਂ ਬਾਈ ਵਰਗਿਆਂ ਨੇ ਫਾਰਮ ਦੇ ਉੱਤੇ ਬਹੁਤ ਚੰਗੀਆਂ ਰੱਖੀਆਂ ਹੋਈਆਂ ਨੇ। ਤੇ ਆਹ ਘੋੜੀ ਆ ਜਿਹੜੀ ਦੋਸਤੋ, ਇਹ ਅਰਜਨ ਰੌਲੀ ਵਾਲੇ ਦੀ ਆ ਦੋਸਤੋ। ਇਹਦੇ ਮਗਰ ਜਿਹੜਾ ਵਛੇਰਾ ਗਾ ਆਲਮ ਦਾ, ਇਹ ਤਿੰਨ ਮਹੀਨਿਆਂ ਦਾ ਹੋਇਆ। ਇਹ ਬੱਚੇ ਦੇ ਵਿੱਚ ਵੀ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਆ। ਸੋ ਜਿਵੇਂ ਮੇਰੇ ਕਹਿਣ ਦਾ ਮਤਲਬ ਆ ਵੀ ਬੱਚੇ ਸਪੌਟਲੈਸ ਆ ਰਹੇ ਆ, ਇੱਕ ਤਾਂ ਸ਼ਕੀਨੀ ਦੇ ਵਿੱਚ ਬੜੇ ਆ। ਮੁੱਕਦੀ ਗੱਲ ਇਹ ਆ ਵੀ ਰਿੰਗਾਂ ਦੇ ਵਿੱਚ ਲੱਗਣ ਵਾਲੇ ਬੱਚੇ ਦੇ ਰਿਹਾ ਗਾ ਇਹ ਘੋੜਾ। ਫੁਲਕਾਰੀ ਛਿਪਕੇ ਤੋਂ ਰਹਿਤ ਆਏ ਆ ਬੱਚੇ ਜਿੰਨੇ ਵੀ ਆਏ ਆ, ਤੇ ਪੂਰੇ ਕੰਮ ਦੇ ਐਨ ਜਮਾ ਓਕੇ ਰਿਪੋਰਟ ਆ। ਰਿਜ਼ਲਟਾਂ ਵਾਲੀ ਤਾਂ ਤੈਅ ਹੀ ਤੋੜੀ ਪਈ ਆ। ਸੋ ਕਿਤੇ ਤੁਹਾਨੂੰ ਬਹੁਤ ਦੂਰ ਜਾਣ ਦੀ ਲੋੜ ਨਹੀਂ, ਬਾਈ ਦੇ ਘਰੇ ਹੀ ਤੁਸੀਂ ਰਿਜ਼ਲਟ ਦੇਖ ਸਕਦੇ ਹੋ। ਤੇ ਆਹ ਜਿਹੜਾ ਵਛੇਰਾ ਗਾ ਮਿੱਤਰੋ, ਇਹ ਕੁਛ ਕੁ ਦਿਨਾਂ ਦਾ ਹੀ ਆ ਹਾਲੇ। ਇਹਨੇ ਵੀ ਮੈਂ ਕਹਿਣਾ ਸ਼ਕੀਨੀ ਵਾਲੀ ਜਮਾ ਸਿਰਾ ਹੀ ਗੱਲਬਾਤ ਕਰਾਈ ਪਈ ਆ। ਕੰਨ ਕੁੰਨ ਤੁਸੀਂ ਦੇਖੋ, ਇਹਦੇ ਵੀ ਬੜੇ ਕੁੰਡੀ ਵਾਲੇ ਆ, ਧੌਣ ਦੀ ਕੁਆਲਿਟੀ ਬੜੀ ਆ, ਬਾਹਲੀ ਜ਼ਿਆਦਾ ਲੰਮੀ ਗਰਦਨ ਆ, ਫੇਸ ਬਿਊਟੀ ਬੜੀ ਆ ਤੇ ਸਾਈਜ਼ ਬਹੁਤ ਜ਼ਿਆਦਾ ਆ। ਬੱਚਾ ਹਾਲੇ ਦਿਨਾਂ ਦਾ ਹੀ ਆ। ਜਿਹੜੀ ਇਹ ਘੋੜੀ ਆ ਦੋਸਤੋ, ਇਹਦੀ ਮਾਂ ਇਸ ਵਛੇਰੇ ਦੀ, ਇਹ ਸੇਖੇ ਪਿੰਡ ਵਾਲੇ ਹੀਰੇ ਦੀ ਆ। ਜਿਹੜਾ ਬਾਈ ਰਾਮਪਾਲ ਦੇ ਕੋਲੇ ਆ ਨਾ ਹੀਰਾ ਘੋੜਾ, ਇਹ ਆਪ ਉਹਦੀ ਆ ਦੋਸਤੋ। ਸੋ ਬਾਈ ਵਰਗਿਆਂ ਨੇ ਬਹੁਤ ਟੌਪ ਦੇ ਨੁਕਰੇ ਜਾਨਵਰ ਰੱਖੇ ਵੇ ਆ। ਆਹ ਘੋੜੀ ਆ ਦੋਸਤੋ ਅਜੂਬੇ ਦੀ ਮਾਂ ਤੇ ਆਲਮ ਦੀ ਮਾਂ, ਕਿਉਂਕਿ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਮਾਂ ਬਾਪ ਵਾਲੀ ਸਾਈਡ ਤੋਂ ਇਹ ਦੋਨੇ ਸਕੇ ਭਰਾ। ਇਹਦੇ ਮਗਰ ਹੋਣਾ ਸ਼ਹਿਨਸ਼ਾਹ ਦਾ ਵਛੇਰਾ ਗਾ। ਇਹ ਬੱਚਾ ਬਾਈ ਵਰਗਿਆਂ ਨੇ ਕਰਨਾ ਗਾ ਸੇਲ। ਪਹਿਲਾਂ ਤੁਸੀਂ ਘੋੜੀ ਦੇ ਦਰਸ਼ਨ ਪਾ ਲਓ। ਆਹ ਮਾਂ ਗੀ ਅਜੂਬੇ ਦੀ ਤੇ ਆਲਮ ਦੀ। ਇਸ ਘੋੜੀ ਨੇ ਬਾਈ ਵਰਗਿਆਂ ਦੇ ਘਰੇ ਬਹੁਤ ਟੌਪ ਦੇ ਬੱਚੇ ਦਿੱਤੇ ਆ। ਕਾਫੀ ਬੱਚੇ ਬਾਈ ਵਰਗਿਆਂ ਨੇ ਇਹਦੇ ਸੇਲ ਵੀ ਕਰਤੇ, ਤੇ ਹੁਣ ਇਹਦੇ ਮਗਰ ਜਿਹੜਾ ਸ਼ਹਿਨਸ਼ਾਹ ਦਾ ਵਛੇਰਾ ਗਾ, ਇਹ ਸੇਲ ਕਰਨਾ ਬਾਈ ਵਰਗਿਆਂ ਨੇ। ਇਹਦੀ ਗਿਆਰਾਂ ਮਹੀਨੇ ਉਮਰ ਆ। ਅਜੂਬੇ ਘੋੜੇ ਦਾ ਬੱਚਾ ਅੱਗੇ ਸ਼ਹਿਨਸ਼ਾਹ ਜਿਹੜਾ ਥਾੜੇ ਵਾਲਿਆਂ ਦੇ ਕੋਲੇ ਹੁਣ ਘੋੜਾ ਤਿਆਰ ਹੋਇਆ, ਉਹਦਾ ਬੱਚਾ ਇਹ ਅਜੂਬੇ ਦਾ ਪੋਤਾ ਦੋਸਤੋ। ਸੋ ਬਹੁਤ ਜ਼ਿਆਦਾ ਚੰਗਾ ਵਛੇਰਾ ਗਾ, ਇਹਦੇ ਬਾਰੇ ਤੁਸੀਂ ਗੱਲਬਾਤ ਕਰ ਸਕਦੇ ਹੋ। ਤੇ ਆਹ ਵਛੇਰੀ ਇੱਕ ਅਜੂਬੇ ਦੀ ਬਾਈ ਵਰਗਿਆਂ ਨੇ ਸੇਲ ਕਰਨੀ ਆ। ਇਹ ਵੀ ਸਪੌਟਲੈਸ ਬੱਚੀ ਆ, ਕੱਦ ਕਾਠ ਇਹਦਾ ਚੰਗਾ ਗਾ। ਇਹਦੀ ਜਿਹੜੀ ਉਮਰ ਆ ਬਾਈ ਤੇਈ ਮਹੀਨੇ ਆ।
ਤੇ ਬਾਕੀ ਬਿਊਟੀ ਤੁਸੀਂ ਦੇਖ ਸਕਦੇ ਹੋ, ਗੁਲਾਬੀਪਣ ਬਹੁਤ ਜ਼ਿਆਦਾ ਆ, ਸ਼ਕੀਨ ਬੜੀ ਆ ਬੱਚੀ। ਬਾਈ ਤੇਈ ਮਹੀਨੇ ਦੀ ਉਮਰ ਆ ਦੋਸਤੋ, ਤੇ ਕੱਦ ਆ ਜਿਹੜਾ ਇਹਦਾ ਬਾਹਠ ਇੰਚ ਆ। ਇੱਕ ਬਾਈ ਵਰਗਿਆਂ ਨੇ ਇਹ ਵਛੇਰੀ ਸੇਲ ਕਰਨੀ ਆ ਤੇ ਦੂਜੀ ਵਛੇਰੀ ਆਹ ਵੇਚਣੀ ਆ ਜਿਹੜੀ ਆਲਮ ਦੀ ਆ। ਇਹ ਇੱਕ ਅੱਖੋਂ ਮਨਾਖੀ ਆ ਦੋਸਤੋ। ਇਸ ਵਛੇਰੀ ਦੀ ਉਮਰ ਸਤਾਰਾਂ ਮਹੀਨੇ ਆ ਤੇ ਕੱਦ ਇਹਦਾ ਸੱਠ ਤੋਂ ਬਾਹਰ ਆ। ਚੰਗੀ ਵਛੇਰੀ ਆ, ਲੈਂਥ ਲੁੰਥ ਚੰਗੀ ਆ, ਸੋਹਣੀ ਬਹੁਤ ਜ਼ਿਆਦਾ ਆ। ਇਹ ਆਲਮ ਦੀ ਬੱਚੀ ਆ, ਮਾਂ ਇਹਦੀ ਉਹੀ ਆ ਜਿਹੜੀ ਤੁਹਾਨੂੰ ਆਪਾਂ ਪਿੱਛੇ ਘੋੜੀ ਦਿਖਾਈ ਆ, ਪ੍ਰਿੰਸ ਘੋੜੇ ਦੀ ਧੀ। ਸੋ ਗੱਲਬਾਤ ਪੂਰੀ ਓਕੇ ਦੀ ਰਿਪੋਰਟ ਆ, ਬੱਚੇ ਬਹੁਤ ਜ਼ਿਆਦਾ ਚੰਗੇ ਆਏ ਆ। ਬਾਕੀ ਦੀ ਗੱਲਬਾਤ ਆ ਸਟੱਡ ਸਰਵਿਸ ਬਾਰੇ, ਉਹ ਇੰਟਰਵਿਊ ਦੇ ਵਿੱਚ ਆਜੋ ਆਪਾਂ ਬਾਈ ਰੈਣੇ ਦੇ ਨਾਲ ਕਰਦੇ ਆ ਦੋਸਤੋ, ਆਜੋ ਫਿਰ। ਬਾਕੀ ਦੋਸਤੋ ਇਸ ਵਾਰ ਮਾਘੀ ਮੇਲੇ ਦੇ ਉੱਤੇ ਵੀ ਪਹੁੰਚ ਰਿਹਾ ਗਾ ਇਹ ਆਲਮ ਘੋੜਾ। ਜੇ ਕਿਸੇ ਭਰਾ ਨੇ ਦਰਸ਼ਨ ਕਰਨੇ ਹੋਣ ਤਾਂ ਤੁਸੀਂ ਐਤਕੀ ਮੁਕਤਸਰ ਲਾਜ਼ਮੀ ਪਹੁੰਚਿਓ। ਤੇ ਇੱਕ ਗੱਲ ਜਿਹੜੀ ਮੈਨੂੰ ਸਭ ਤੋਂ ਚੰਗੀ ਲੱਗੀ ਬਾਈ ਵਰਗਿਆਂ ਦੀ, ਇੱਕੀ ਹਜ਼ਾਰ ਰੁਪਈਆ ਇਹਨਾਂ ਨੇ ਮੀਟਿੰਗ ਫੀਸ ਬੜੀ ਜਾਇਜ਼ ਰੱਖੀ ਆ, ਕਿਉਂਕਿ ਘੋੜੇ ਦੀ ਬਲੱਡ ਲਾਈਨ ਬਹੁਤ ਜ਼ਿਆਦਾ ਚੰਗੀ ਆ, ਆਪ ਵੀ ਬੜਾ ਚੰਗਾ ਤੇ ਰਿਜ਼ਲਟ ਬੜੇ ਟੌਪ ਦੇ ਦੇ ਚੁੱਕਿਆ ਗਾ। ਵੀਡੀਓ ਦੇ ਵਿੱਚ ਤੁਸੀਂ ਦੇਖ ਹੀ ਲਏ ਚਾਰ ਬੱਚੇ ਤਾਂ ਇਹਦੇ ਬਾਈ ਵਰਗਿਆਂ ਦੇ ਘਰੇ ਹੀ ਖੜੇ ਆ। ਬਹੁਤ ਸ਼ਾਨਦਾਰ ਸਪੌਟਲੈਸ, ਚੰਗਾ ਕੱਦ ਕਾਠ ਕਰਨ ਵਾਲੇ, ਕੰਨਾਂ ਦੀ ਬਣਤਰ ਚੰਗੀ ਦੇ ਬੱਚੇ ਇਸ ਘੋੜੇ ਨੇ ਦਿੱਤੇ ਆ ਦੋਸਤੋ। ਤੇ ਆਉਣ ਵਾਲੇ ਟਾਈਮ ਦੇ ਵਿੱਚ ਇਹਦਾ ਇੱਕ ਚੰਗਾ ਵੱਖਰਾ ਨਾਂ ਬਣ ਕੇ ਨਿਕਲਣਾ ਗਾ।
ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਆ ਸਾਰੇ ਭਰਾਵਾਂ ਦਾ ਜਿੰਨੇ ਵੀ ਆਪਣੇ ਨਾਲ penduzimidaar ਫੇਸਬੁੱਕ ਪੇਜ ਜਾਂ YouTube channel ਦੇ ਜ਼ਰੀਏ ਜੁੜੇ ਆ ਦੋਸਤੋ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਫਰੀਦਕੋਟ ਡਿਸਟ੍ਰਿਕਟ ਦਾ ਇੱਕ ਬਹੁਤ ਜ਼ਿਆਦਾ ਸ਼ਾਨਦਾਰ ਨੁਕਰਾ ਘੋੜਾ ਦਿਖਾਵਾਂਗੇ। ਜਿਵੇਂ ਆਪਾਂ ਨੂੰ ਪਤਾ ਵੀ ਜਿਹੜੀ ਸਮੁੰਦਰ ਵਾਲੀ ਬਲੱਡ ਲਾਈਨ ਆ ਬਹੁਤ ਜ਼ਿਆਦਾ ਫੇਮਸ ਹੋ ਚੁੱਕੀ ਆ, ਬਹੁਤ ਚੰਗੇ ਚੰਗੇ ਸਾਹਣ ਆ ਜਿਹੜੇ ਅੱਗੇ ਸਮੁੰਦਰ ਨੇ ਪੈਦਾ ਕੀਤੇ ਆ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਸਮੁੰਦਰ ਦਾ ਇੱਕ ਹੋਰ ਪੁੱਤ ਦਿਖਾਉਣ ਲੱਗੇ ਆ, ਜਿਹਦਾ ਨਾਮ ਬਾਈ ਵਰਗਿਆਂ ਨੇ ਆਲਮ ਰੱਖਿਆ ਗਾ। ਸੋ ਬਾਈ ਵਰਗਿਆਂ ਦੇ ਘਰ ਦਾ ਹੀ ਹੋਮ ਬਰੀਡ ਬੱਚਾ ਇਹ stallion ਇਹਨਾਂ ਦੇ ਘਰੇ ਹੀ ਤਿਆਰ ਹੋਇਆ। ਇਹਦੀ ਮਾਂ ਕਿਹੋ ਜੀ ਆ ਉਹਦੇ ਬਾਰੇ ਵੀ ਤੁਹਾਨੂੰ ਦੱਸਾਂਗੇ। ਮਾਂ ਇਹਦੀ ਬਾਈ ਵਰਗਿਆਂ ਦੇ ਘਰੇ ਹੀ ਆ, ਉਹਦੀ ਲਾਈਨ ਬਾਰੇ ਵੀ ਸਾਰਾ ਕਨਫਰਮ ਕਰਾਂਗੇ। ਸੋ ਅੱਜ ਆਪਾਂ ਪਿੰਡ ਮੱਤੇ ਬੈਠੇ ਆਂਗੇ, ਜਿਹੜਾ ਜੈਤੋ ਤੋਂ ਤਕਰੀਬਨ ਅੱਠ ਨੌ ਕਿਲੋਮੀਟਰ ਅੱਗੇ ਪੈ ਜਾਂਦਾ। ਤੇ ਬਾਈ ਵਰਗਿਆਂ ਨੇ ਨੁਕਰਾ ਬਰੀਡ ਦੇ ਉੱਤੇ ਬਹੁਤ ਚੰਗੇ ਲੈਵਲ ਦੇ ਉੱਤੇ ਕੰਮਕਾਰ ਕੀਤਾ ਗਾ। ਅੱਜ ਇਹਨਾਂ ਦੇ ਫਾਰਮ ਦੇ ਉੱਤੇ ਚਾਰ ਪੰਜ ਚੰਗੀਆਂ ਨੁਕਰੀਆਂ ਘੋੜੀਆਂ ਨੇ ਜਿਨ੍ਹਾਂ ਦੀ ਅੱਗੇ ਬਰੀਡਿੰਗ ਲੈ ਰਹੇ ਆ। ਸੋ ਆਲਮ ਦੀ ਸਟੱਡ ਸਰਵਿਸ ਆ ਜਿਹੜੀ, ਫੀਸ ਕਿੰਨੀ ਰੱਖੀ ਵੀ ਆ, ਉਹ ਸਾਰੀ ਗੱਲਬਾਤ ਬਾਈ ਰਾਣਾ ਜੀ ਦੇ ਨਾਲ ਆਪਾਂ ਕਲੀਅਰ ਕਰਾਂਗੇ। ਸੋ ਇੰਟਰਵਿਊ ਦੇ ਦਰਮਿਆਨ ਆਪਣੇ ਨਾਲ ਬਾਈ ਰਾਣਾ ਬੈਠੇ ਇਧਰਲੇ ਪਾਸੇ, ਤੇ ਇਹਨਾਂ ਨੂੰ ਆਪਾਂ ਸਾਰੀ ਗੱਲਬਾਤ ਘੋੜੇ ਦੇ ਬਾਰੇ ਪੁੱਛਾਂਗੇ ਵੀ ਕਿੰਨਾ ਕੁ ਟਾਈਮ ਇਹਨਾਂ ਨੂੰ ਜਾਨਵਰ ਰੱਖਦਿਆਂ ਨੂੰ ਹੋ ਗਿਆ। ਫਾਰਮ ਆ ਦੋਸਤੋ ਜਿਹੜਾ ਇਹ ਨਾਰ ਸਟੇਬਲਜ, ਨਾਰ ਸਟੇਬਲਜ ਪਿੰਡ ਮੱਤਾ ਦੇ ਨਾਂ ਨਾਲ ਜਾਣਿਆ ਜਾਂਦਾ ਦੋਸਤੋ। ਬਾਕੀ ਦੀ ਗੱਲਬਾਤ ਬਾਈ ਰਾਣੇ ਨਾਲ ਆਪਾਂ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਧੰਨਵਾਦ ਤੁਹਾਡਾ ਆਉਣ ਤੇ।
ਹਾਂਜੀ ਬਾਈ, ਬਾਈ ਜੀ, ਜਿਵੇਂ ਇੱਧਰਲੇ ਪਾਸੇ ਆਪਣੇ ਨਾਲ ਬੈਠੇ ਨੇ ਤੁਹਾਡੇ ਵੱਡੇ ਭਰਾ, ਇਹਨਾਂ ਬਾਰੇ ਥੋੜ੍ਹਾ ਜਿਹਾ ਦੱਸੋ ਬਾਈ ਜੀ, ਉਹਨਾਂ ਨੂੰ ਵੀ ਬੜਾ ਸ਼ੌਂਕ ਆ।
ਇਹ ਵੱਡਾ ਭਾਈ ਜੀ ਆਪਣਾ। ਹਾਂਜੀ, ਬਹੁਤ ਚੰਗਾ ਸ਼ੌਂਕ ਆ। ਪਹਿਲੀ ਘੋੜੀ ਇਹੀ ਲੈ ਕੇ ਆਏ ਸੀ।
ਅੱਛਾ ਜੀ, ਠੀਕ ਹੈ ਜੀ।
ਹਾਂ, ਵੱਡੇ ਭਰਾ ਜੀ, ਚਾਰ ਭਾਈ ਅਸੀਂ।
ਤੁਹਾਡੇ ਵੱਡੇ ਭਰਾ ਨੇ? ਠੀਕ ਹੈ ਜੀ ਬਾਈ, ਠੀਕ ਹੈ ਜੀ। ਜਿਵੇਂ ਬਾਈ ਮੈਂ ਦੇਖਿਆ ਥੋੜ੍ਹਾ ਜਿਹਾ ਆਪਾਂ ਪਹਿਲਾਂ ਪਰਿਵਾਰ ਬਾਰੇ ਹੀ ਦੱਸ ਦਈਏ।
ਹਾਂਜੀ
ਤੁਹਾਡਾ ਜਿਹੜਾ ਫਾਰਮ ਦਾ ਨਾਂ ਨਾਰ ਸਟੇਬਲਜ਼, ਨਾਰ ਤੁਹਾਡੇ ਦਾਦਾ ਜੀ ਦਾ ਨਾਮ ਹੈ, ਡੈਡੀ ਦਾ ਨਾਮ, ਉਹਨਾਂ ਦੇ ਨਾਂ ਤੇ ਹੀ ਤੁਸੀਂ ਫਾਰਮ ਦਾ ਨਾਂ ਰੱਖਿਆ ਬਾਈ।
ਹਾਂਜੀ। ਨਹੀਂ, ਆਪਣੇ ਡੈਡੀ ਦੇ ਨਾਲ। ਹਾਂਜੀ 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 ਹਾਂਜੀ, ਉਹਦੇ ਨਾਲ।
ਠੀਕ ਹੈ ਬਾਈ। ਇੱਕ ਗੱਲ ਮੈਨੂੰ ਹੋਰ ਬਹੁਤ ਚੰਗੀ ਲੱਗੀ ਬਾਈ ਤੁਹਾਡੀ ਫੈਮਿਲੀ ਦੇ ਵਿੱਚ, ਜਿਵੇਂ ਤੁਹਾਡੀ ਜੁਆਇੰਟ ਫੈਮਿਲੀ ਆ ਬਾਈ, ਸਾਰੇ ਭਰਾਵਾਂ ਨੂੰ ਤੁਹਾਨੂੰ ਸ਼ੌਂਕ ਬਹੁਤ ਜ਼ਿਆਦਾ ਹੈ ਜੀ, ਬੜੇ ਜੀ ਜਾਨ ਨਾਲ ਤੁਸੀਂ ਜਾਨਵਰਾਂ ਨੂੰ ਸਾਂਭਦੇ ਹੋ ਜੀ।
ਇਹ ਇਹ ਹਾਂਜੀ ਹਾਂਜੀ ਹਾਂਜੀ। ਹਾਂ, ਚਲੋ ਮਿਹਨਤ ਆ ਜੀ, ਕਿਸੇ ਵੀ ਕੰਮ ਤੇ ਕਰ ਲਓ ਤੇ ਮਿਹਨਤ ਜ਼ਰੂਰੀ ਹੈ ਜੀ,
ਹਾਂਜੀ ਬਾਈ। ਹਾਂਜੀ ਹਾਂ, ਪਰ ਇਹ ਕੰਮ ਬਾਈ ਜਿਹੜਾ ਆਪਾਂ ਦੇਖਦੇ ਹਾਂ ਜੀ, ਮੰਨ ਲਓ ਇਹ 'ਚ ਸਾਰੇ ਪਰਿਵਾਰ ਦਾ ਸਾਥ ਹੋਣਾ ਜ਼ਰੂਰੀ ਹੈ ਜੀ।
ਜ਼ਰੂਰੀ ਹੈ ਜੀ। ਇਕੱਲੇ ਬੰਦੇ ਦਾ ਕੋਈ ਨਹੀਂ।
ਹਾਂਜੀ
ਜੇ ਆਪਾਂ ਸਾਰਾ ਪਰਿਵਾਰ ਸਾਥ ਸਾਥ ਦਾ ਫਿਰ ਸਾਰਾ ਕੁਛ ਹੈ ਜੀ।
ਹਾਂਜੀ
ਨਹੀਂ ਇਕੱਲੇ ਨਾਲ ਘੋੜੀਆਂ ਰੱਖਣ ਦਾ ਕੋਈ ਵੀ ਆਪਾਂ ਕੰਮ ਕਰ ਲਓ, ਇਕੱਲੇ ਦਾ ਨਹੀਂ ਜੀ।
ਹਾਂਜੀ, ਬਿਲਕੁਲ ਜੀ।
ਹਾਂਜੀ,
ਤੇ ਬਾਈ ਬਾਰੇ ਵੀ ਆਪਾਂ ਦੱਸ ਦਈਏ, ਮਹਾਂਵੀਰ ਭਰਾ ਬੈਠਾ।
ਇਹ ਮਹਾ ਮਹਾਂਵੀਰ ਹੈ ਜੀ ਆਪਣੇ, ਤੇ ਇਹ ਸਵਾਰ ਬਹੁਤ ਚੰਗੇ ਜੀ।
ਹਾਂਜੀ ਹਾਂਜੀ ਬਾਈ।
ਇਹਨੇ ਫਿਰ ਤੁਹਾਨੂੰ ਪਤਾ ਘੋੜਾ ਵੀ ਬਹੁਤ ਚੰਗਾ ਚਲਾਇਆ, ਬਹੁਤ ਚੰਗੇ ਸਵਾਰ ਆ ਤੁਹਾਨੂੰ।
ਹਾਂਜੀ ਬਾਈ। ਹਾਂਜੀ ਹਾਂਜੀ। ਇਹਨਾਂ ਦੀ ਟੀਮ ਬਣੀ ਵੀ ਹੈ ਜੀ ਬਾਈ ਜੁਗਲ ਸਿੰਘ ਹੋਣੀ ਨੇ, ਜਿਹੜੇ ਪੁਰਾਣੇ ਬੰਦੇ ਆ ਸਾਰੇ, ਹਨਾ ਜੀ।
ਹਾਂ, ਜੁਗਲ, ਹਾਂ, ਇਹ ਜੁਗਲੇ ਦਾ ਗੁਰੂ ਹੈ ਨਾ ਮੇਰਾ।
जुगल सिंह मेरा गुरु है।
ਹਾਂਜੀ ਬਾਈ।
हाँ, मेरे को काफ़ी साल, जुगल सिंह हम दोनों साथ में ही काम करते हैं।
ਹਾਂ,
ਠੀਕ ਹੈ ਜੀ ਬਾਈ, ਤੁਸੀਂ ਦੱਸਿਆ ਜੀ ਤਕਰੀਬਨ ਪੰਦਰਾਂ ਸੋਲਾਂ ਸਾਲ ਹੋ ਗਏ ਤੁਹਾਨੂੰ ਘੱਟ।
हाँ, पंद्रह सोलह साल हो गए उनके साथ।
ਠੀਕ ਹੈ ਬਾਈ। ਤੇ ਬਾਈ ਜੀ ਜਿਵੇਂ ਐਡਰੈਸ ਮੈਂ ਮਾੜਾ ਜਿਹਾ ਕਲੀਅਰ ਕਰ ਦਈਏ ਭਰਾਵਾਂ ਨੂੰ, ਆਪਣਾ ਜਿਹੜਾ ਮੱਤਾ ਪਿੰਡ ਆ, ਹਨਾ।
ਇਹ ਮੱਤਾ ਜੀ ਜੈਤੋ ਤੋਂ ਅੱਠ ਕਿਲੋਮੀਟਰ ਬਾਟ ਆ, ਕੋਟਕਪੂਰੇ ਤੇਰਾਂ ਜੀ।
ਹਾਂਜੀ ਬਾਈ। ਤੇਰਾਂ ਜੀ।
ਹਾਂਜੀ, ਇਹ ਸੈਂਟਰ 'ਚ ਪੈ ਜਾਂਦਾ ਗੁਰੂ ਢਾਬ ਗੁਰਦੁਆਰਾ ਸਾਹਿਬ ਨਹੀਂ ਆਪਣਾ, ਇੱਥੋਂ ਦੋ ਕਿਲੋਮੀਟਰ ਬਾਟ ਆਪਣੇ ਵੱਡੇ ਰੋਡ ਤੋਂ ਸਾਈਡ ਤੇ ਪੈ ਜਾਂਦਾ ਪਿੰਡ।
ਠੀਕ ਹੈ ਬਾਈ। ਇਹ ਵੀ ਹਾਂਜੀ ਬਾਈ। ਹਾਂਜੀ, ਠੀਕ ਹੈ ਜੀ।
ਹਾਂਜੀ
ਠੀਕ ਹੈ ਬਾਈ। ਸੋ ਪਹਿਲਾਂ ਆਪਾਂ ਗੱਲਬਾਤ ਬਾਈ ਆਲਮ ਬਾਰੇ ਕਰ ਲਈਏ ਜੀ।
ਹਾਂਜੀ,
ਇਹਦਾ ਆਪਣਾ ਮੰਨ ਲਓ ਘਰ ਦਾ ਹੀ ਜਨਮ ਆ, ਹਨਾ ਜੀ।
ਇਹ ਘਰ ਦਾ ਜਨਮ ਹੈ।
ਠੀਕ ਹੈ ਜੀ।
ਹਾਂਜੀ,
ਤੇ ਇਹਦੀ ਮਾਂ ਬਾਰੇ ਦੱਸੋ ਜੀ, ਉਹ ਘੋੜੀ ਕਿਹੜੀ ਲਾਈਨ ਦੀ ਆ ਜੀ?
ਉਹ ਲੈਣਾ ਜੀ ਸੂਰਜ ਘੋੜੇ ਦਾ ਸੀ, ਮਿੰਟੂ ਵਾਲੇ ਵੱਡੇ ਘੋੜੇ ਦਾ ਸੀ ਉਹ।
ਹਾਂਜੀ।
ਉਹ ਬਾਈ ਗੁਰਸ਼ਰਨ ਕੋਲੇ ਸੀ ਕੋਟਲੇ।
ਠੀਕ ਹੈ ਜੀ। ਕੋਟਲਾ ਰਾਇਕਾ ਪਿੰਡ ਬਾਈ ਦੇ।
ਹਾਂ, ਉਹਦੇ ਉਹਦੀ ਘੋੜੀ ਹੈ ਇਹ।
ਠੀਕ ਹੈ ਜੀ।
ਉਦੋਂ ਬਾਅਦ ਇਹ ਆਪੇ ਸਮੁੰਦਰ, ਡਾਇਰੈਕਟ ਸਮੁੰਦਰ ਦਾ ਅਜੂਬਾ ਘੋੜਾ ਵੀ ਇਸੇ ਘੋੜੀ ਦਾ ਇਹਦਾ ਭਰਾ ਸਕਾ, ਪਿਓ ਵੰਨੀਓ ਵੀ ਤੇ ਮਾਂ ਵੰਨੀਓ ਜੀ, ਦੋਨੇ ਭਰਾ ਸਕੇ।
ਹਾਂਜੀ ਬਾਈ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਠੀਕ ਹੈ ਬਾਈ। ਤੇ ਇਹਦੀ ਉਮਰ ਦੱਸੋ ਜੀ ਆਲਮ ਦੀ, ਕਿੰਨੇ ਟਾਈਮ ਦਾ ਹੋ ਗਿਆ ਜੀ ਇਹ?
ਇਹ ਆਪਾਂ ਪਿਛਲੇ ਦਸਵੇਂ ਮਹੀਨੇ 'ਚ ਪੰਜ ਸਾਲ ਦਾ ਹੋ ਗਿਆ ਜੀ।
ਅੱਛਾ ਜੀ।
ਇਸ ਦਸਵੇਂ 'ਚ ਪੰਜ ਸਾਲ ਤੋਂ ਦੋ ਮਹੀਨੇ ਰੱਖ ਲਓ ਉੱਤੇ
ਠੀਕ ਹੈ ਜੀ। ਮੰਨ ਲਓ ਹੁਣ ਆਪਾਂ ਇਹ ਕਹਿ ਸਕਦੇ ਹਾਂ ਵੀ ਹੁਣ ਹਜੇ ਪ੍ਰੋਪਰ ਘੋੜਾ ਬਣ ਕੇ ਇਹ ਤਿਆਰ ਹੋਇਆ ਬਸ਼ੇਰੇ ਤੋਂ ਬਾਅਦ ਜਿਹੜਾ ਮੰਨ ਲਓ ਹੁਣ ਘੋੜਾ ਬਣਿਆ, ਹਨਾ।
ਤਿਆਰ ਹੋਇਆ ਜੀ। ਹਾਂ, ਹਾਂਜੀ ਹਾਂਜੀ। ਪਿਛਲੀ ਵਾਰ ਆਪਾਂ ਛੱਡਿਆ ਸੀ, ਪਿਛਲੀ ਵਾਰ ਵੀ ਪੰਜ ਘੋੜੀਆਂ ਸੂਈਆਂ ਸੀਗੀਆਂ, ਉਹ ਤਿੰਨ ਸਾਲ ਦਾ ਛੱਡਤਾ ਸੀ।
ਠੀਕ ਹੈ ਜੀ। ਹਾਂਜੀ ਬਾਈ। ਹਾਂਜੀ।
ਐਤਕੀ ਘੋੜੀਆਂ ਦੀਆਂ ਸੂਈਆਂ ਅੱਠ ਦਸ ਘੋੜੀਆਂ, ਬਾਕੀ ਮਿਲੀਆਂ ਬਹੁਤ ਚੰਗੀਆਂ ਘੋੜੀਆਂ, ਵੀਹ ਘੋੜੀਆਂ ਮਿਲ ਗਈਆਂ ਜੀ।
ਠੀਕ ਹੈ ਜੀ। ਹਾਂਜੀ ਹਾਂਜੀ ਬਾਈ। ਤੇ ਸਭ ਤੋਂ ਪਹਿਲਾਂ ਬਾਈ ਜਿਹੜੀਆਂ ਸਟਾਰਟਿੰਗ ਦੇ ਵਿੱਚ ਘੋੜੀਆਂ ਮਿਲੀਆਂ, ਤਕਰੀਬਨ ਰਲਮੀਆਂ ਮਿਲਮੀਆਂ ਜਾਂ ਮਿਲੀਆਂ ਸੀਗੀਆਂ ਘੋੜੀਆਂ, ਜਾਂ ਜ਼ਿਆਦਾ ਪਹਿਲਾਂ ਜੰਮੀਆਂ ਤੇ ਛੱਡਿਆ ਸੀਗਾ ਜੀ?
ਹਾਂਜੀ, ਨਹੀਂ, ਤਿੰਨ ਕੁ ਤਾਂ ਆਪਣੇ ਘਰੇ ਸੂਪੀਆਂ ਸੀ ਉਦੋਂ ਘੋੜੀਆਂ ਜੀ, ਤੇ ਦੋ ਦੋ ਕੁ ਬਾਹਰ ਸੀਗੀਆਂ ਤੇ ਪੰਜ ਘੋੜੀਆਂ ਸੀ ਸਾਡੇ ਪਹਿਲਾਂ ਪਹਿਲਾਂ ਜੀ।
ਹਾਂਜੀ ਬਾਈ। ਅੱਛਾ ਜੀ, ਠੀਕ ਹੈ ਜੀ। ਮੰਨ ਲਓ ਚੰਬੀਆਂ ਘੋੜੀਆਂ ਤੇ ਰਿਜ਼ਲਟ ਜਿਹੜਾ ਆਇਆ ਸਟਾਰਟਿੰਗ ਦੇ ਵਿੱਚ।
ਚੰਗਾ ਰਿਜ਼ਲਟ ਆਇਆ ਜੀ। ਉਸ ਨੂੰ ਆਪਾਂ ਸਭ ਵੀਡੀਓ 'ਚ ਵੇਖ ਲਿਓ, ਤੁਹਾਨੂੰ ਦਿਖਾ ਦਾਂਗੇ ਬੱਚਾ ਜੀ।
ਹਾਂਜੀ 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 ਬਾਈ।
ਹੂੰ।
ਤੇ ਇੱਕ ਬਾਈ ਹੋਰ, ਜਿਵੇਂ ਤੁਸੀਂ ਪੁਰਾਣੇ ਚਿਰ ਤੋਂ ਰੱਖਦੇ ਹੋ ਜਾਨਵਰ, ਤੁਹਾਡਾ ਜਿਵੇਂ ਤੁਸੀਂ ਘੋੜੀਆਂ ਹੋਰ ਵੀ ਘੋੜਿਆਂ ਤੋਂ ਬਹੁਤ ਮਿਲਾਈਆਂ ਹਨਾ, ਬੱਚੇ ਤੁਸੀਂ ਕਾਫੀ ਲਏ ਆ, ਪੁਰਾਣਾ ਤਜਰਬਾ ਤੁਹਾਨੂੰ, ਤੁਹਾਡੇ ਮਨ ਦੇ ਵਿੱਚ ਕੋਈ ਪਹਿਲਾਂ ਹੀ ਵਿਚਾਰ ਸੀਗਾ ਵੀ ਆਪਾਂ ਮੰਨ ਲਓ ਕੋਈ ਬਛੇਰਾ ਆਵੇ ਜਾਂ ਸਮੁੰਦਰ ਤੋਂ ਬਛੇਰਾ ਲੈਣਾ?
ਹਾਂਜੀ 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 ਹਾਂਜੀ।
ਕਈ ਵਾਰ ਇਹ ਹੁੰਦਾ ਨਾ, ਆਪਣਾ ਥੋੜ੍ਹਾ ਜਿਹਾ ਮਨ ਹੁੰਦਾ, ਰੁਝਾਨ ਹੁੰਦਾ ਉਸ ਪਾਸੇ ਵੀ ਇਸ ਲਾਈਨ ਦੇ ਵਿੱਚੋਂ ਆਪਾਂ ਕੋਈ ਬੱਚਾ ਤਿਆਰ ਕਰਨਾ ਅੱਗੇ, ਜਾਂ ਵੈਸੇ ਹੀ ਜਿਵੇਂ ਰੂਟੀਨ ਦੇ ਵਿੱਚ ਆਪਾਂ ਨੂੰ ਜਿਹੜਾ ਘੋੜਾ ਚੰਗਾ ਲੱਗਦਾ ਉਸ ਤਰ੍ਹਾਂ ਆਪਾਂ ਮਿਲਾਉਂਦੇ ਤੁਰੇ ਆ ਜੀ?
ਨਹੀਂ, ਮਨ ਤਾਂ ਨਹੀਂ, ਚੰਗੀ ਮਾਰਕੀਟ ਸੀ ਇਹ ਘੋੜਿਆਂ ਦੀ ਜੀ, ਉਹ ਸਮੁੰਦਰ ਦੀ।
ਹਾਂਜੀ ਬਾਈ।
ਉਹ ਜੀ ਤਾਂ ਕਰਦਾ ਵੀ ਬਛੇਰੀਆਂ ਲਿਆ ਕੇ ਵੇਚੀਆਂ, ਸਮੁੰਦਰ ਦੀਆਂ ਵੀ ਵੇਚਦੇ ਰਹੇ ਆ।
ਹਾਂਜੀ,
ਤੇ ਕੁਦਰਤੀ ਚਲੋ ਕੁਦਰਤੀ ਮਹਾਰਾਜ ਨੇ ਆਪਣੇ ਪੈਦਾ ਕਰਤਾ ਤੇ ਆਪਾਂ ਪਾਲ ਲਿਆ ਜੀ।
ਠੀਕ ਹੈ ਜੀ ਬਾਈ। ਇਹ ਤੋਂ ਪਹਿਲਾਂ ਵੀ ਕੋਈ ਘੋੜਾ ਰੱਖਿਆ ਸੀ?
ਨਹੀਂ ਜੀ ਨਹੀਂ, ਪਹਿਲਾ ਘੋੜਾ ਇਹੀ ਹੈ ਜੀ, ਇਹੀ ਹੈ ਜੀ।
ਪਹਿਲਾਂ ਇਹੀ ਹੈ ਜੀ। ਠੀਕ ਹੈ ਜੀ। ਉਹ ਰੱਖਦਿਆਂ ਨੂੰ ਤਾਂ ਕਾਫੀ ਸਾਲ ਹੋ ਗਏ ਤੁਹਾਨੂੰ।
ਨਹੀਂ, ਰੱਖਦਾ ਨੂੰ ਸਾਨੂੰ ਹੋ ਗਏ ਦਸ ਪੰਦਰਾਂ ਸਾਲ ਹੋ ਗਏ ਉਹਨੇ।
ਅੱਛਾ ਜੀ,
ਹਾਂਜੀ, ਦੋ ਹਜ਼ਾਰ ਨੌ ਦੇ ਲੱਗੇ ਹਾਂ।
ਠੀਕ ਹੈ ਜੀ, ਠੀਕ ਹੈ ਬਾਈ।
ਹਾਂਜੀ।
ਤੇ ਬਾਕੀ ਮੰਨ ਲਓ ਜਿਵੇਂ ਰਿਜ਼ਲਟ ਤੁਸੀਂ ਦੱਸਿਆ
ਰਿਜ਼ਲਟ ਬਹੁਤ ਚੰਗਾ ਆਇਆ ਜੀ ਇਹਦਾ।
ਜ਼ਿਆਦੇ ਬਾਈ ਬਛੇਰੇ ਬਛੇਰੀਆਂ ਕਿ ਰਲਵੇਂ ਜੀ ਹੈ ਬੱਚੇ?
ਰਲਵੇਂ ਆਏ ਜੀ ਸਾਰਾ ਕੁਛ।
ਠੀਕ ਹੈ ਜੀ, ਠੀਕ ਹੈ ਜੀ।
ਹਾਂ,
ਤੇ ਬਾਈ ਜਿਵੇਂ ਹੁਣ ਆਪਾਂ ਭਰਾਵਾਂ ਨੂੰ ਦੱਸੀਏ ਵੀ ਤਿੰਨ ਤਾਂ ਬੱਚੇ ਇਸ ਘੋੜੇ ਦੇ ਆਪਣੇ ਘਰੇ ਹੀ ਖੜੇ ਆ, ਰਿਜ਼ਲਟ ਕਿਸੇ ਭਰਾ ਨੇ ਦੇਖਣੇ, ਤਿੰਨ ਬਛੇਰੇ ਤਾਂ ਮੌਕੇ ਤੇ ਹੀ ਖੜੇ ਆ ਆਪਣੇ।
ਆਪਣੇ ਘਰੇ ਹੀ ਹੈ, ਘਰੇ ਹੀ ਖੜੇ ਆ ਜੀ। ਹਾਂ, ਤੇ ਮੌਕੇ ਤੇ ਖੜੇ ਜੀ। ਹਾਂਜੀ।
ਹਾਂਜੀ ਹਾਂਜੀ ਬਾਈ।
ਹਾਂ
ਤੇ ਘੋੜੀ ਆ ਜਿਹੜੀ ਇਹਦੀ ਮਾਂ ਬਾਈ, ਜਿਵੇਂ ਤੁਸੀਂ ਦੱਸਿਆ, ਉਹਦਾ ਮੰਨ ਲਓ ਵੀ ਪਹਿਲਾਂ ਵੀ ਇਹ ਉਸ ਘੋੜੀ ਦਾ ਉਦੋਂ ਪਹਿਲਾਂ ਜਿਵੇਂ ਤੁਸੀਂ ਦੱਸਿਆ ਅਜੂਬਾ ਸਭ ਤੋਂ ਪਹਿਲਾਂ ਉਹ ਸੀਗਾ ਜੀ, ਪਹਿਲੇ ਸੂਏ ਦਾ ਉਹ ਆ ਜੀ।
ਹਾਂ ਹਾਂਜੀ, ਪਹਿਲੇ ਸੂਏ ਦਾ ਹੋ ਜੀ
ਉਦੋਂ ਬਾਅਦ ਫਿਰ ਇੱਕ ਦੋ ਬੱਚੇ ਹੋਰ ਵੀ ਦਿੱਤੇ ਸੀ ਤੁਹਾਡੇ?
ਉਹ। ਹਾਂ, ਬਸ ਉਹ ਚਾਰ ਕੁ ਸਾਲ ਫਿਰ ਆਏ, ਦੋ ਬੱਚੇ ਖਰਾਬ ਖਰੂਬ ਹੋ ਗਏ ਤੇ ਚੌਥੀ ਵਾਰ ਫਿਰ ਇਹ ਦਿੱਤਾ ਜੀ।
ਠੀਕ ਹੈ ਜੀ। ਫਿਰ ਉਦੋਂ ਬਾਅਦ ਚੌਥੇ ਸੂਏ 'ਚ ਜਾ ਕੇ ਇਹ ਮੰਨ ਲਓ ਫੇਰ ਤਿਆਰ ਹੋਇਆ ਜੀ।
ਇਹ ਹਾਂ, ਇਹ ਇਹ ਤਿਆਰ ਹੋਇਆ ਜੀ।
ਠੀਕ ਹੈ ਜੀ ਬਾਈ।
ਹਾਂ
ਜਿਵੇਂ ਮੰਨ ਲਓ ਅਜੂਬੇ ਬਾਰੇ ਆਪਾਂ ਗੱਲਬਾਤ ਕਰ ਲਈਏ ਜੀ, ਦੇਖੋ ਹੁਣ ਤਾਂ ਪਹਿਲਾਂ ਜਿਵੇਂ ਥਾੜੇ ਹੁੰਦਾ ਸੀਗਾ ਜੀ ਉਹ, ਬਾਅਦ ਦੇ ਵਿੱਚ ਚਲੋ ਬਾਈ ਸ਼ਹਿਰੀ ਲੈ ਗਿਆ ਉਹਨੂੰ ਬਠਿੰਡੇ ਹਨਾ।
ਹਾਂ ਹਾਂਜੀ ਹਾਂਜੀ
ਉਸ ਟਾਈਮ ਵੀ ਜਦੋਂ ਦੇਖਿਆ ਤੁਹਾਨੂੰ ਇਹ ਸੀਗਾ ਵੀ ਆਪਣੀ ਘੋੜੀ ਦਾ ਬੱਚਾ ਆਪਾਂ ਦੇਖਦੇ ਰਹਿੰਦੇ ਆ, ਰਿਜ਼ਲਟ ਬਹੁਤ ਚੰਗਾ ਦਿੱਤਾ ਘੋੜੀ ਨੇ, ਬਹੁਤ ਚੰਗਾ ਘੋੜਾ ਉਹ ਵੀ ਤਿਆਰ ਹੋਇਆ।
ਹਾਂ ਹਾਂਜੀ ਹਾਂਜੀ, ਬਹੁਤ ਚੰਗਾ ਜੀ। ਹਾਂਜੀ।
ਉਦੋਂ ਵੀ ਬਾਈ ਫਿਰ ਦੇਖ ਕੇ ਤੁਹਾਨੂੰ ਜਦੋਂ ਆਪਣੇ ਵਾਲਾ ਬੱਚਾ ਤਿਆਰ ਕਰਨ ਲੱਗੇ ਤਾਂ ਤੁਹਾਨੂੰ ਉਹ ਗੱਲਬਾਤ ਕੋਈ ਰਲਮੀ ਮਿਲਮੀ ਲੱਗਦੀ ਹੋਣੀ ਆ ਵੀ ਯਾਰ ਉਹਦੇ ਵਾਂਗ ਵੀ ਇਹ ਚੰਗਾ ਤਿਆਰ ਹੋਊਗਾ ਆਲਮਾ ਜਿਹੜਾ ਆਪਣੇ ਵਾਲਾ ਅਜੂਬੇ ਵਾਂਗ ਹੀ ਬਣੂ, ਕਿਉਂਕਿ ਜਿਵੇਂ ਪਿਓ ਵੀ ਇੱਕੋ ਹੀ ਆ ਦੋਨਾਂ ਦੇ।
ਨਹੀਂ ਦੇਖੋ ਜੀ, ਇਹ ਸਮਾਂ ਬਹੁਤ ਲੱਗ ਜਾਂਦਾ ਘੋੜਾ ਜੀ ਪਾਲਣ ਤੇ, ਸਮਾਂ ਲੱਗ ਜਾਂਦਾ।
ਹਾਂਜੀ ਹਾਂਜੀ ਬਾਈ।
ਨਿਖਰਨਾ ਤਾਂ ਕੁਦਰਤੀ ਹੁੰਦਾ ਘੋੜੇ ਨੂੰ। ਹੋਰ
ਹਾਂ, ਛੋਟਾ ਹੁੰਦਾ ਵੈਸੇ ਦੱਸਦਾ ਹੋਣਾ ਜੀ।
ਦੱਸਦਾ ਹੀ ਹੁੰਦਾ, ਦਸ ਛੋਟਾ ਹੁੰਦਾ ਦੱਸਦਾ ਹੀ ਬੱਚਾ ਬਣੂਗਾ, ਪਰ ਥੋੜਾ ਸਮਾਂ ਤਾਂ ਲੱਗਦਾ ਜੀ।
ਹਾਂਜੀ
ਉਹ ਹੁਣ ਜਦੋਂ ਘੋੜਾ ਬਣ ਜਾਂਦਾ ਜੀ ਫਿਰ ਪਤਾ ਲੱਗਦਾ। ਇਹਦਾ ਕੋਈ ਕਿਸੇ ਨੂੰ ਇਲਮ ਨਹੀਂ ਇਹ ਚੀਜ਼ ਦਾ ਜੀ।
ਹਾਂਜੀ। ਆ ਕਈ ਵਾਰ ਭਰਾ ਕਹਿੰਦੇ ਆ ਵੀ ਆਪਾਂ ਨੂੰ ਨਵੇਂ ਬੰਦੇ ਨੂੰ ਲੱਗਦਾ ਵੀ ਇਹਨਾਂ ਦਾ ਪੁਰਾਣਾ ਤਜਰਬਾ ਕਿਸੇ ਬੰਦੇ ਨੂੰ ਦੇ, ਪਰ
ਕੋਈ ਕਈ ਨਹੀਂ ਤਜਰਬੇ ਹੁੰਦੇ ਜੀ। ਆਪਾਂ ਕਈ ਬੰਦੇ ਕਹਿੰਦੇ ਅਸੀਂ ਤਾਂ ਸਾਹਮਣੇ ਦੱਸਤਾ ਜੀ ਇਹ ਘੋੜਾ ਬਣੂਗਾ, ਇਹ ਨਹੀਂ ਹੁੰਦਾ ਜੀ।
ਹਾਂਜੀ, ਠੀਕ ਹੈ ਜੀ।
ਘੋੜਾ ਦਾ ਜੀ ਪਤਾ ਹੀ ਕੋਈ ਨਹੀਂ ਕਿਹੜੇ ਨੇ ਨਿਖਰਨਾ ਜੀ।
ਅੱਛਾ ਜੀ, ਬਿਲਕੁਲ ਜੀ।
ਹਾਂ,
ਬਾਕੀ ਕਈ ਵਾਰ ਇਹ ਹੁੰਦਾ ਪਹਿਲਾਂ ਬੱਚਾ ਨਹੀਂ ਕੋਈ ਚੰਗਾ ਹੁੰਦਾ, ਬਾਅਦ ਚ ਜਾ ਕੇ ਬਣ ਜਾਂਦਾ ਨਾ।
ਬਾਅਦ ਚ ਚੰਗੇ ਹੋ ਜਾਂਦੇ ਜੀ। ਇਹ ਨਹੀਂ ਕੋਈ ਘੋੜੀ ਦਾ ਆਪਾਂ ਕਹਿੰਦੇ ਇੰਨਾ ਕੱਦ ਕਰੂਗੀ, ਚਲੋ ਠੀਕ ਆ ਮੰਨ ਲੈਂਦੇ ਆਪਣਾ ਤੱਕਾ ਹੁੰਦੀਆਂ ਜੀ।
ਹਾਂਜੀ,
ਪਤਾ ਹੀ ਕੋਈ ਨਹੀਂ, ਇਹ ਖੇਡ ਦਾ ਨਹੀਂ ਪਤਾ ਜੀ ਇਹ ਕਿਸੇ ਦੀ।
ਬਿਲਕੁਲ ਜੀ।
ਠੀਕ ਹੈ ਜੀ।
ਕੀ ਹੋਣਾ ਤੇ ਕੀ ਨਹੀਂ ਹੋਣਾ, ਇਹ ਤਾਂ ਰੱਬ ਦੀਆਂ ਖੇਡਾਂ ਜੀ ਇਹਦਾ।
ਹਾਂਜੀ।
ਜਿਹਨੇ ਨੇ ਜਿਹਦੇ ਹੁਣ ਸਟਾਰ ਵੱਜਣੇ ਉਹ ਤਾਂ ਵੱਜਣਗੇ ਹੀ।
ਹਾਂਜੀ ਹਾਂਜੀ ਬਿਲਕੁਲ।
ਜਦੋਂ ਨਹੀਂ, ਹਾਂ, ਜਦੋਂ ਜਿਹਦੇ ਕਿਸਮਤ 'ਚ ਨਹੀਂ ਲਿਖਿਆ ਤਾਂ ਉਹ ਨਹੀਂ ਵੱਜਦੀ।
ਹਾਂਜੀ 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 ਹਾਂਜੀ। ਤੇ ਬਈ ਇਹ ਮੰਨ ਲਓ ਦੇਖੋ ਜਿਵੇਂ ਪੰਜ ਸਾਲ ਦਾ ਹੋਇਆ ਹਲੇ, ਤੇ ਮੇਰਾ ਖਿਆਲ ਆ ਮਾੜੀ ਮੋਟੀ ਗੁੰਜਾਇਸ਼ ਕੱਦ ਦੀ ਵੀ ਹਜੇ ਹੋਰ ਹੈਗੀ ਆ, ਵੀ ਜਿਵੇਂ ਬਾਡੀ ਬੁੱਡੀ ਹੋਰ ਚ ਹੋਰ ਵੀ ਮਾੜਾ ਮੋਟਾ ਰਿਸਕ।
ਹਾਂਜੀ ਹਾਂਜੀ। ਕਰ ਜੂਗਾ, ਕਰ ਜੂਗਾ, ਦੋ ਦੋ ਇੰਚ ਕਰ ਜੂਗਾ ਦੋ ਹੋਰ ਇਹ।
ਹਾਂਜੀ, ਤੇ ਬਾਡੀ ਬਣਤਰ ਦਾ ਬਹੁਤ ਜ਼ਿਆਦਾ ਖੁੱਲਾ ਡੁੱਲਾ ਤਿਆਰ ਹੋਇਆ ਜੀ।
ਹਾਂ, ਬਹੁਤ ਚੰਗਾ ਬਣਾ ਜੀ। ਹਾਂ, ਬਾਕੀ ਸੀਲ ਬਹੁਤ ਹੈ ਜੀ, ਸੁੱਖ ਬਹੁਤ ਹੈ, ਬਹੁਤ ਬਹੁਤ।
ਸਾਊ ਬਹੁਤ ਆ ਜੀ। ਸਮੁੰਦਰ ਵਾਲੀ ਲਾਈਨ ਵੈਸੇ ਵੀ ਥੋੜੀ ਠੰਡੀ ਆ ਜੀ, ਜਾਨਵਰ ਇੰਨਾ ਬਹੁਤਾ ਖਰਾਬ ਨਹੀਂ ਕਰਦਾ।
ਹਾਂਜੀ ਹਾਂਜੀ। ਇਹਨੂੰ ਚਲੋ ਠੀਕ ਆ, ਘੋੜੀਆਂ ਦੇ ਵਿੱਚ ਹੀ ਖੜਾ ਰਹਿੰਦਾ, ਸਾਨੂੰ ਕੋਈ ਕੋਈ ਇਹਦਾ ਮੁਸ਼ਕਲ ਨਹੀਂ ਆਉਂਦਾ।
ਹਾਂ, ਇਹ ਇਹ ਵੀ ਨਹੀਂ ਹੈਗਾ ਵੀ ਸ਼ੋਅ ਨਹੀਂ ਕਰੂਗਾ ਜਾਨਵਰ, ਜਦੋਂ ਮੌਕੇ ਤੇ ਬਾਹਰ ਕੱਢਣਾ ਉਦੋਂ ਸ਼ੋਅ ਬਥੇਰਾ ਕਰਦੇ ਆ, ਪਰ ਐ ਨਹੀਂ ਹੈਗਾ ਵੀ ਘਰੇ ਬਿਨ ਮਤਲਬ ਦਾ ਖੌਰੂ ਜਾਂ ਪੱਟੇ ਟੋਏ ਪੱਟੀ ਜਾਣਗੇ, ਉਹ ਕੰਮ ਹੈ ਨਹੀਂ ਹਨਾ।
ਹਾਂ ਜੀ ਵੀ ਉਦੋਂ ਕਰੂਗਾ ਜੀ। ਚਲੋ ਐ ਨਹੀਂ ਵੀ ਵੀ ਥੱਲੇ ਖੌਰੂ ਪਾਈ ਜਾਣਗੇ, ਐ ਨਹੀਂ ਨਹੀਂ, ਐ ਨਹੀਂ ਹੈ। ਹਾਂ,
ਠੀਕ ਹੈ ਬਾਈ। ਤੇ ਬਾਈ ਜੀ ਇਹਦੀ ਫਿਰ ਆਪਾਂ ਫੀਸ ਕਿੰਨੀ ਰੱਖੀ ਵੀ ਆਲਮ?
ਇਹਦੀ ਫੀਸ ਆਪਾਂ ਇੱਕੀ ਹਜ਼ਾਰ ਰੱਖੀ ਹੈ ਜੀ।
ਇੱਕੀ ਹਜ਼ਾਰ ਜੀ।
ਹਾਂਜੀ।
ਠੀਕ ਹੈ। ਕਿੰਨੇ ਕੁ ਬੱਚੇ ਬਾਈ ਤੁਹਾਡੀ ਨਿਗਾਹ ਦੇ ਵਿੱਚ ਆ ਗਏ ਇਹਦੇ ਤਕਰੀਬਨ?
ਇਹਦੇ ਐਤਕੀ ਦਸ ਬੱਚੇ ਆ ਗਏ ਇਹਦੇ ਕੋਲ।
ਅੱਛਾ ਜੀ, ਠੀਕ ਹੈ ਬਾਈ।
ਹਾਂ, ਕੁਛ ਬੱਚੇ ਵਿੱਚ ਚੱਲ ਗਏ, ਇੱਥੇ ਪਿੰਡ ਪਸ਼ੇਰੀਆਂ ਦੋ ਮਰ ਗਈਆਂ ਸੀ, ਇੱਕ ਉਧਰ ਬਾਹਰ ਆ ਘੋੜੀ ਉਹ ਮਿਲੀ ਹਰਿਆਣੇ ਚ, ਉੱਤੇ ਇੱਕ ਹੀ ਗਈ ਸੀ, ਤਿੰਨ ਚਾਰ ਆ ਹੋ ਗਏ।
ਹਾਂਜੀ ਹਾਂਜੀ ਹਾਂਜੀ।
ਬੱਚੇ ਚੰਗੇ ਆਏ ਸਾਰੇ।
ਠੀਕ ਹੈ ਬਾਈ। ਹੁਣ ਆਪਾਂ ਬਾਈ ਇਹਦੀ ਮਾਂ ਬਾਰੇ ਪਹਿਲਾਂ ਗੱਲਬਾਤ ਕਰ ਲਈਏ।
ਹਾਂਜੀ।
ਉਹ ਦੁਬਾਰੇ ਵੀ ਘੋੜੀ ਹੁਣ ਸੂਈ ਵੀ ਆ, ਉਹਦੇ ਮਗਰ ਵੀ ਹੁਣ
ਉਹ ਬਸ਼ੇਰਾ ਸ਼ਹਿਨਸ਼ਾਹ ਦੇ ਵਿੱਚ।
ਸੈਣਸ਼ਾਹ ਦਾ ਹੀ ਉਹਦੇ ਮਗਰ ਬੱਚਾ।
ਹਾਂਜੀ, ਸ਼ਹਿਨਸ਼ਾਹ ਦਾ
ਉਹ ਬਾਈ ਜੀ ਦੱਸਦੇ ਸੀਗੇ ਵੀ ਆਪਣਾ ਉਹ ਬੱਚੇ ਨੂੰ ਸੇਲ ਕਰਨ ਦਾ ਹੈਗਾ ਬਾਈ।
ਸੇਲ ਕਰਨਾ ਜੀ ਉਹ ਬੱਚਾ, ਸੇਲ ਹੈ। ਦੋ ਬਸ਼ੇਰੀਆਂ ਸੇਲ ਆਪਣੀਆਂ, ਉਹ ਤੁਹਾਨੂੰ ਤਾਂ ਦੱਸਿਆ ਸੀ ਮੈਂ।
ਠੀਕ ਹੈ, ਠੀਕ ਹੈ ਜੀ। ਹਾਂਜੀ, ਇਹ ਸੈਣਸ਼ਾਹ ਵਾਲਾ ਜਿਹੜਾ ਬਸ਼ੇਰਾ ਜੀ, ਇਹ ਕਿੰਨੇ ਮਹੀਨਿਆਂ ਦਾ ਹੋ ਗਿਆ ਜੀ?
ਹਾਂਜੀ। ਇਹ ਸਾਲ ਦੇ ਨੇੜੇ ਹੋ ਗਏ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਸ਼ਹਿਨਸ਼ਾਹ ਵੀ ਅਜੂਬਾ ਦਾ ਆ ਗਿਆ ਹੈ ਨਾ ਜੀ?
ਹਾਂ ਹਾਂਜੀ ਹਾਂਜੀ ਹਾਂ,
ਅਜੂਬੇ ਦਾ ਆ ਗਿਆ ਬੱਚਾ ਹਨਾ ਸ਼ਹਿਨਸ਼ਾਹ। ਠੀਕ ਹੈ, ਠੀਕ ਹੈ ਜੀ ਬਾਈ। ਸਾਲ ਦਾ ਇਹ ਹੋ ਗਿਆ ਜੀ। ਤੇ ਘੋੜੀ ਦੁਬਾਰੇ ਫੇਰ ਆਪਾਂ ਹੁਣ ਵੈਸੇ ਮੇਟ ਕਰਾਈ ਵੀ ਹੈ ਨਾ।
ਕਰਾਈ ਵੀ ਹੈ ਜੀ। ਹਾਂ,
ਠੀਕ ਹੈ ਜੀ। ਤੇ ਬਾਕੀ ਘੋੜੀ ਨੇ ਪਹਿਲਾਂ ਵੀ ਬੱਚੇ ਚੰਗੇ ਦਿੱਤੇ ਆ।
ਬੱਚੇ ਚੰਗੇ ਦਿੱਤੇ ਜੀ ਇਹਨੇ, ਜਿਉਣੇ ਤੋਂ ਵੀ ਬਹੁਤ ਚੰਗੇ ਬੱਚੇ ਦਿੱਤੇ ਸੀਗੇ।
ਹਾਂਜੀ,
ਉਹ ਬੱਚੇ ਵਿਚਾਰੇ ਨਹੀਂ ਜੋ
ਤਕਰੀਬਨ ਏਰੀਏ ਦੇ ਵਿੱਚ ਸਾਰੇ ਇਸ ਘੋੜੀ ਨੂੰ ਜਾਣਦੀ ਹੈ ਜੀ, ਰਿਜ਼ਲਟ ਚੰਗਾ ਦਿੱਤਾ।
ਜਾਣਦੇ ਚੰਗੀ ਤਰ੍ਹਾਂ ਜਾਣਦੇ। ਹਾਂਜੀ।
ਠੀਕ ਹੈ ਬਾਈ। ਤੇ ਇਹਦਾ ਮੰਨ ਲਓ ਇਹ ਬੱਚਾ ਆਪਾਂ ਸਹਿਣਸ ਵਾਲਾ ਇੱਕ ਦਾ ਸੇਲ ਕਰਨਾ ਜੀ, ਦੋ ਬਸ਼ੇਰੀਆਂ।
ਦੋ ਬਸ਼ੇਰੀਆਂ ਜੀ। ਉਹਦਾ ਇੱਕ ਤਾਂ ਆਪਣੇ ਘੋੜੇ ਦੀ ਹੈ, ਮਨੱਕੀ ਹੈ ਕੱਖ ਤੋਂ,
ਹਾਂਜੀ, ਉਹ ਵੀ ਮੰਨ ਲਓ ਆਪਣੇ ਘਰੇ ਹੀ ਆ ਘੋੜੀ, ਉਸੇ ਦੀ ਹੈ ਜੀ।
ਉਹ ਘਰ ਦੀ ਬਰੀਡਿੰਗ ਆ ਉਹ ਵੀ
ਜਿਹੜੀ ਉਹ ਮੇਰਾ ਖਿਆਲ ਆ ਪ੍ਰਿੰਸ ਵਾਲੀ ਹੈ ਜੀ ਘੋੜੀ,
ਪ੍ਰਿੰਸ ਵਾਲੇ ਘੋੜੇ ਘੋੜੀ ਦੀ ਉਹ ਬੱਚੀ ਹੈ ਜੀ।
ਉਹਦੀ ਬੱਚੀ ਹੈ ਜੀ ਉਹ ਜਿਹੜੀ ਮਨਾਖੀ ਆ।
ਹਾਂਜੀ, ਮਨਾਕੀ ਉਹ ਆਪਣੇ ਵੀ ਆਉਂਦੇ ਸਾਹ ਸੱਤਵੇਂ ਮਹੀਨੇ ਨੂੰ ਦੋ ਸਾਲ ਦੀ ਹੋ ਜਾਊਗੀ ਇੱਕ ਤਰੀਕ ਨੂੰ।
ਉਹ ਕਿੰਨੇ ਚਿਰ ਦੀ ਹੋ ਗਈ ਜੀ ਬੱਚੀ? ਠੀਕ ਹੈ ਜੀ, ਦੋ ਸਾਲ ਦੀ ਹੋ ਜੂ। ਬਾਈ ਹਾਈਟ ਉਹ ਵੀ ਚੰਗੀ ਕਰੀ ਖੜੀ ਹੈ ਨਾ ਜੀ।
ਹਾਂ, ਕਰ ਗਈ, ਬਹੁਤ ਹਾਈਟ ਬਹੁਤ ਕਰੂਗੀ।
ਹਾਂਜੀ, ਬਾਕੀ ਮਜ਼ਬੂਤ ਬੜੀ ਹੈ ਜੀ, ਖੁੱਲੀ ਡੁੱਲੀ ਚੰਗੀ।
ਬਹੁਤ ਚੰਗੀ ਬਸ਼ੇਰੀ ਹੈ ਜੀ ਬਰੀਡਿੰਗ ਆ ਤੇ ਸਾਡੀ ਸਾਨੂੰ ਤਾਂ ਮੁਸ਼ਕਲ ਹੈ ਜੀ ਥੋੜ੍ਹਾ ਨਾ ਵੀ ਵੇਚਣ ਵਾਸਤੇ, ਬਰੀਡਿੰਗ ਵਾਸਤੇ ਰੱਖੀ ਸਾਰੀਆਂ, ਸਾਨੂੰ ਥੋੜ੍ਹੀ ਪੈਸੇ ਦੀ ਲੋੜ ਪੈ ਗਈ।
ਹਾਂਜੀ ਬਾਈ। ਠੀਕ ਹੈ ਜੀ।
ਨਹੀਂ, ਬਸ਼ੇਰੀਆਂ ਆਪਾਂ ਸਾਰੀਆਂ ਛੇ ਘੋੜੀਆਂ ਹੋ ਗਈਆਂ ਸੀ ਆਪਣੇ ਕੋਲ। ਮੇਰਾ ਮਨ ਸੀ ਵੀ ਦਸ ਘੋੜੀਆਂ ਆਪਾਂ ਕਰਾਂਗੇ ਵੱਡੀਆਂ।
ਹਾਂਜੀ ਹਾਂਜੀ
ਚਲੋ ਠੀਕ ਹੈ, ਫਿਰ ਗਰਜ ਵੀ ਕੱਢਣੀ ਪੈਂਦੀ ਹੈ ਨਾ।
ਹਾਂਜੀ ਹਾਂਜੀ ਬਾਈ। ਇੱਕ ਬਸ਼ੇਰੀ ਆਪਣੇ ਕੋਲੇ ਮੰਨ ਲਓ ਇੱਕ ਹੋਰ ਵੀ ਹੈ ਜੀ ਸੇਲ, ਉਹ ਅਜੂਬੇ ਦੀ ਹੈ ਜੀ, ਉਹ ਆਪਾਂ ਲਈ ਵੀ ਹੈ ਜੀ।
ਉਹ ਜੂਬੇ ਘੋੜੇ ਦੀ ਹੈ ਜੀ। ਹਾਂਜੀ, ਉਹ ਖਰੀਦੀ ਸੀ ਪਹਿਲਾਂ।
ਠੀਕ ਹੈ ਜੀ।
ਹਾਂ, ਉਹ ਦੋ ਸਾਲ ਦੇ ਨੇੜੇ ਹੀ ਹੋ ਗਈ ਵੀ ਆਹ ਵੀਹ ਕੁ ਮਹੀਨੇ ਦੀ ਹੋ ਗਈ, ਉਹ ਵੀਹ ਇੱਕੀਆਂ ਦੀ ਹੋ ਗਈ।
ਉਹ ਕਿੰਨੇ ਚਿਰ ਦੀ ਹੈ ਜੀ? ਠੀਕ ਹੈ ਜੀ। ਇਹਦੇ ਨਾਲੋਂ ਵੱਡੀ ਹੈ ਜੀ ਉਹ ਨਾ?
ਇਹ ਤੋਂ ਵੱਡੀ ਹੈ ਜੀ,
ਇਹ ਤੋਂ ਵੱਡੀ ਹੈ ਜੀ। ਉਹ ਵੀ ਹਾਈਟ ਹੁਈਟ ਕਿੰਨੀ ਕਰ ਗਈ ਜੀ?
ਉਹ ਬਾਹਠ ਇੰਚ ਹੋ ਗਈ ਜੀ।
ਠੀਕ ਹੈ ਜੀ।
ਇਹ ਦੂਜੀ ਬਸ਼ੇਰੀ ਵੀ ਜਿਹੜੀ ਆਪਣੇ ਵਾਲੇ ਬਸ਼ੇਰੇ ਦੀ ਆ ਜੀ, ਘੋੜੇ ਦੀ ਆ, ਇਹ ਸੱਠ ਪੂਰੀ ਪ੍ਰੋਪਰ ਸਕੇਲ ਵਾਲੀ ਆ ਜੀ।
ਇਹ ਸੱਠ ਹੋਊਗੀ, ਸਕੇਲ ਵਾਲੀ ਹੋਊ, ਸੱਠ ਹੋਊ।
ਹਾਂਜੀ, ਇਹ ਦੋਨੇ ਬੱਚੀਆਂ ਆਪਾਂ ਸੇਲ ਕਰ ਦਿਆਂਗੇ।
ਬਹੁਤ ਸੇਲ ਕਰ ਦਾਂਗੇ। ਵਾਲ ਭੋਰੀ ਜਮਾਂ ਸਾਫ਼ ਆ ਜੀ, ਕੋਈ ਉਹਦੇ ਵਿੱਚ ਕੋਈ ਭੋਰਾ ਵੀ ਨਹੀਂ ਹੋਣਾ ਗਾ, ਕੋਈ ਬੰਦਾ ਆ ਕੇ ਵੇਖ ਸਕਦਾ।
ਹਾਂਜੀ ਬਾਈ। ਹਾਂਜੀ ਬਾਈ। ਠੀਕ ਹੈ ਜੀ।
ਪਰ ਇਹ ਆ ਜੀ, ਜੋ ਲੋੜ ਪੈ ਗਈ ਆਪਾਂ ਚਲੋ ਕਹਿੰਦੇ ਗਰਜ ਸਾਰ ਲਈ ਹੈ ਨਾ। ਨਹੀਂ ਕੋਈ ਬਛੇਰੀਆਂ ਵੇਚਣ ਵਾਲੀਆਂ ਤਾਂ ਨਹੀਂ ਸੀਗੀਆਂ, ਤੁਸੀਂ ਵੇਖ ਹੀ ਲਈਆਂ ਆਪ ਹੀ, ਬਹੁਤ ਚੰਗੀਆਂ ਬਛੇਰੀਆਂ।
ਹਾਂਜੀ ਬਾਈ। ਹਾਂਜੀ ਹਾਂਜੀ ਬਾਈ, ਬਿਲਕੁਲ ਜੀ। ਤੇ ਬਾਈ ਇੱਕ ਜਿਹੜੀ ਆਪਣੇ ਕੋਲੇ ਰੌਲੀ ਵਾਲੇ ਅਰਜਨ ਦੀ ਆ ਜੀ ਘੋੜੀ, ਜਿਹਦੇ ਮਗਰ ਆਪਣੇ ਵਾਲੇ ਘੋੜੇ ਦਾ ਹੀ ਬਸ਼ੇਰਾ ਜੀ, ਉਹ ਘੋੜੀ ਨੇ ਪਹਿਲਾਂ ਵੀ ਦਿੱਤਾ ਆਪਣੇ ਕੋਲੇ ਕੋਈ ਸੂਆ?
ਉਹਦੇ ਮਗਰ ਬੱਚਾ ਜੀ, ਹਾਂ ਬਛੇਰਾ ਜੀ ਉਹ। ਹਾਂਜੀ ਹਾਂਜੀ। ਉਹਨੇ ਪਹਿਲਾਂ ਤਿੰਨ ਸੂਹ ਸੂਪੀ ਜੀ ਆਪਣੇ ਕੋਲੇ। ਪਹਿਲਾਂ ਜੂਬੇ ਤੋਂ ਬਛੇਰੀ ਦਿੱਤੀ ਸੀ ਉਹਨੇ, ਤੇ ਫੇਰ ਉਹਨੇ ਦਿੱਤਾ ਬਛੇਰਾ ਆਪਣੇ ਘੋੜੇ ਤੋਂ, ਉਹ ਵੇਖ ਕੇ ਮਹਾਰਾਸ਼ਟਰ ਜਾ ਵੜਿਆ ਸੀ, ਢਾਈਆਂ ਕੁ ਮਹੀਨਿਆਂ ਦੇ ਗਏ ਉਦੋਂ।
ਹਾਂਜੀ। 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 ਹਾਂਜੀ।
ਫਿਰ ਦੂਜੀ ਤੀਜੀ ਵਾਰ ਫਿਰ ਬਛੇਰਾ ਦਿੱਤਾ, ਹੁਣ ਫਿਰ ਮੀਟਿੰਗ ਹੋਈ ਉਹ ਗੱਭਣਾ ਜੀ।
ਠੀਕ ਹੈ ਜੀ। ਹੁਣ ਫੇਰ ਜਿਹੜਾ ਉਹਦੇ ਮਗਰ ਰਿਜ਼ਲਟ ਆ ਬਹੁਤ ਜ਼ਿਆਦਾ ਚੰਗਾ ਆਇਆ ਜੀ।
ਉਹ ਵੀ ਇਸੇ ਘੋੜੇ ਦਾ ਆਪਣੇ ਦਾ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ
ਤੇ ਬਾਕੀ ਭਰਾਵਾਂ ਨੂੰ ਆਪਾਂ ਨਾਲ ਦੀ ਨਾਲ ਰਿਜ਼ਲਟ ਦਿਖਾ ਰਹੇ ਹਾਂ ਜੀ। ਤਿੰਨ ਬੱਚੇ ਜਿਵੇਂ ਮੈਂ ਦੱਸਿਆ ਵੀ ਪਹਿਲਾਂ ਹੀ ਆਪਣੇ ਘਰੇ ਆਲਰੇਡੀ ਰਿਜ਼ਲਟ ਦੇ ਚ।
ਹਾਂਜੀ ਹਾਂਜੀ। ਹਾਂ ਚਲੋ ਬਛੇਰੀ ਤੇ ਬਛੇਰਾ ਤਾਂ ਉਹਦਾ ਕਰਮਾਂ ਦਾ ਜੀ, ਤੇ ਜਿਹੜੇ ਹੁਣ ਬੱਚੇ ਦਿੱਤੇ ਆ ਉਹ ਐ ਨਹੀਂ ਕਮੀ ਹੈ ਨਹੀਂ ਕੋਈ ਉਹਨਾਂ ਦੇ ਵਿੱਚ, ਕੋਈ ਆ ਕੇ ਬੰਦਾ ਕੱਢ ਦੇਵੇ ਭੋਰਾ ਵੀ ਇਹਦੇ ਵਿੱਚ ਕਮੀ ਹੋਵੇ।
ਚਲੋ ਉਹ ਤਾਂ ਹੁੰਦਾ ਹੀ ਰਹਿੰਦਾ ਜੀ, ਬਦਲ ਸਦਲ ਹੁੰਦੇ ਨੇ। ਹਾਂਜੀ। ਹਾਂਜੀ ਹਾਂਜੀ। ਹਾਂਜੀ ਬਾਈ। ਤੇ ਇੱਕ ਬਸ਼ੇਰਾ ਜਿਹੜਾ ਦੂਜਾ ਜੀ, ਉਹ ਕਿਹੜੀ ਘੋੜੀ ਮੰਗ ਰਿਹਾ ਜੀ?
ਕਿਹੜਾ ਜੀ?
ਇੱਕ ਆਪਣੇ ਵਾਲੇ ਘੋੜੇ ਦਾ ਹੀ ਰਿਜ਼ਲਟ ਹੋਰ ਆ ਜੀ, ਜਿਹੜਾ ਦੂਜਾ ਬਸ਼ੇਰਾ ਇੱਕ।
ਜਿਹੜੀ ਹੁਣ ਸੂਈ ਹੈ ਘੋੜੀ,
ਨਹੀਂ, ਇੱਕ ਤਾਂ ਮੰਨ ਲਓ ਆਪਾਂ ਹੀਰੇ ਵਾਲੀ ਹੈ ਜਿਹੜੀ ਘੋੜੀ ਜੀ ਆਪਣੇ ਕੋਲ।
ਉਹ ਹੀਰੇ ਵਾਲਾ, ਉਹ ਆਪਣੀ ਘੋੜੀ ਦੇ ਬੱਚੇ, ਉਹ ਘੋੜੇ ਦਾ ਆਪਣੇ ਘੋੜੇ
ਹਾਂਜੀ, ਉਹ ਤਾਂ ਮੰਨ ਲਓ ਸਭ ਤੋਂ ਲਾਸਟ ਤੇ ਹੀ ਸੂਈ ਆ ਤਿੰਨਾਂ ਚੋਂ, ਉਹ ਬੱਚਾ ਸਾਰਿਆਂ ਨਾਲੋਂ ਛੋਟਾ ਜੀ।
ਉਹ ਲਾਸਟ ਤੋਂ ਸੂਈ ਹੈ। ਹਾਂਜੀ ਹਾਂਜੀ। ਉਹ ਪ੍ਰਿੰਸ ਵਾਲੀ ਘੋੜੀ ਮਗਰ ਉਹ ਉਹ ਵੱਡਾ ਬੱਚਾ ਬਛੇਰਾ ਉਹ ਉਹ ਵੀ ਆਪਣੇ ਘੋੜੇ ਦਾ ਹੀ ਆ।
ਠੀਕ ਹੈ ਜੀ। ਹਾਂ, ਉਹਦੀ ਗੱਲ ਕਰਦਾ ਜੀ ਮੈਂ ਤੁਹਾਨੂੰ। ਠੀਕ ਹੈ ਜੀ। ਉਹ ਜਿਹੜੀ ਮੇਰਾ ਖਿਆਲ ਆ ਵੀ ਆਪਣੀ ਜਿਹੜੀ ਮਨਾਖੀ ਬੱਚੀ ਜਿਹੜੀ ਤੁਸੀਂ ਕਿਹਾ, ਉਸੇ ਉਸੇ ਘੋੜੀ ਮੰਗ ਜੀ ਬੱਚਾ।
ਉਹ ਪਿਛਲੇ ਸਾਲ ਦੀ, ਉਹ ਉਸੇ ਉਸੇ ਘੋੜੀ ਦੇ ਉਸੇ, ਹਾਂ ਉਸੇ, ਹਾਂ ਉਹ
ਹਾਂ, ਪਹਿਲਾਂ ਉਹਦੇ ਬਾਰੇ ਦੱਸੋ ਜੀ ਭਰਾਵਾਂ ਨੂੰ ਥੋੜ੍ਹਾ ਜਿਹਾ, ਉਹ ਬਸ਼ੇਰੇ ਬਾਰੇ ਜਿਹੜਾ ਪ੍ਰਿੰਸ ਵਾਲੀ ਮੰਗ ਰਿਹਾ ਜੀ।
ਉਹ ਆਪਣੇ ਘੋੜੇ ਦਾ ਹੀ ਉਹ।
ਹਾਂਜੀ ਹਾਂਜੀ। ਉਹ ਕਿੰਨੇ ਚਿਰ ਦਾ ਹੋ ਗਿਆ ਜੀ?
ਹਾਂ ਉਹ ਅੱਜ ਤੋਂ ਪੰਜਾਂ ਮਹੀਨੇ ਦਾ ਹੋ ਗਿਆ ਜੀ ਉਹ।
ਠੀਕ ਹੈ ਜੀ। ਉਹ ਵੀ ਬਾਈ ਸ਼ੋਅ ਬਹੁਤ ਜ਼ਿਆਦਾ ਕਰਦਾ ਜੀ।
ਹਾਂ ਬਹੁਤ ਚੰਗੀ ਕੁਆਲਿਟੀ ਦਾ ਬਛੇਰਾ ਉਹ।
ਜਿੰਨਾ ਟਾਈਮ ਆਪਾਂ ਵੀਡੀਓ ਬਣਾਈ ਆ, ਦੇਖੋ ਟਿਕ ਕੇ ਨਹੀਂ ਖੜਿਆ ਉਹ।
ਹੁਣ ਅਗਲਾ ਕਹਿੰਦਾ ਵੀ ਘੋੜੀ ਸਾਡੀ ਸੱਤਰ ਇੰਚੀ ਪੈਂਹਠ ਇੰਚ ਦੀ ਹੈ, ਘੋੜੀ ਉਹ ਉਨਾਹਠ ਇੰਚ ਦੀ ਹੈ।
ਹਾਂਜੀ। ਹਾਂਜੀ।
ਬੱਚੇ ਉਹਨੇ ਪੈਦਾ ਕੀਤੇ ਵੀ ਪੈਂਹਠ ਪੈਂਹਠ ਇੰਚ ਦੀਆਂ ਬਛੇਰੀਆਂ ਪੈਦਾ ਕਰੀਆਂ ਘੋੜੀ ਨੇ, ਬਹੁਤ ਜ਼ਿਆਦਾ ਲੈਣ ਆਈ ਉਹਦੀ ਘੋੜੀ।
ਹਾਂ, ਕੁਆਲਿਟੀ ਹੈਗੀ ਨਾ, ਲਾਈਨ ਹੈਗੀ ਆ ਨਾ ਜੀ, ਤਾਂ ਕਰਕੇ ਲਾਈਨ ਹੈਗੀ ਆ ਜੀ।
ਹਾਂ
ਜਿਵੇਂ ਬਸ਼ੇਰੀ ਵੀ ਦੇਖੋ ਕਿੱਡੀ ਚੰਗੀ ਘੋੜੀ ਬਣ ਕੇ ਤਿਆਰ ਹੋਊ।
ਕਿੱਡੀ ਬਛੇਰੀ ਹੋ ਗਈ। ਹਾਂ ਤੇ ਉਹ ਬਛੇਰਾ ਉਹਦੇ ਜਿੱਡਾ ਹੀ ਹੋਇਆ ਪਿਆ ਹੁਣ, ਘੋੜੀ ਜਿੱਡਾ ਹੀ।
ਬਿਲਕੁਲ। ਹਾਂਜੀ ਹਾਂਜੀ ਹਾਂਜੀ, ਚੰਗਾ ਬਣੂਗਾ ਜੀ।
ਹਾਂ
ਠੀਕ ਹੈ ਜੀ ਬਾਈ। ਤੇ ਜਿਹੜਾ ਦੂਸਰਾ ਬਸ਼ੇਰਾ ਆਪਾਂ ਦੱਸਿਆ ਹੀਰੇ ਵਾਲੀ ਘੋੜੀ ਮੰਗਰ ਜੀ ਬਾਈ।
ਉਹ ਵੀ ਆਪਣੇ ਘੋੜੇ ਦਾ ਹੀ ਹੈ ਜੀ।
ਹਾਂਜੀ।
ਹਾਂ ਥੋੜ੍ਹਾ ਜਿਹਾ ਮੋਗੀ ਲੱਗ, ਥੋੜ੍ਹਾ ਹੋਰ ਹੀ ਹੋਇਆ ਪਿਆ, ਬੱਚਾ ਬਹੁਤ ਚੰਗਾ ਉਹ ਵੀ।
ਉਹ ਮੇਰਾ ਖਿਆਲ ਆ ਹਜੇ ਕੁਛ ਦਿਨਾਂ ਦਾ ਹੀ ਹੋਣਾ ਇੱਕ ਮਹੀਨੇ ਤੋਂ ਘੱਟ ਆ ਜੀ ਜਾਂ?
ਦਿਨਾਂ ਦਾ ਹੀ ਉਹ ਵੀ। ਨਹੀਂ ਉਹ ਅਜੇ ਘੋੜੀ ਜੇ ਉਹ ਅੱਜ ਹੋ ਗਿਆ ਚਾਰ ਤਰੀਕ ਦੀ ਸੂਈ ਹੈ ਘੋੜੀ, ਚਾਰ ਤੋਂ ਲਾ ਲਓ ਆਹ ਵੀਹਾਂ ਕੁ ਦਿਨਾਂ ਦਾ ਹੋ ਗਿਆ, ਵੀਹਾਂ ਬਾਈਆਂ ਦਿਨਾਂ ਦਾ।
ਠੀਕ ਹੈ ਜੀ। ਹਾਂਜੀ ਹਾਂਜੀ।
ਹਾਂ
ਵੈਸੇ ਇੱਕ ਚੀਜ਼ ਬਾਈ ਦੇਖੀ ਆ, ਉਹਦੀ ਕੱਟ ਕੰਡੀਸ਼ਨ ਆ ਜਿਹੜੀ ਦੂਜੇ ਦੋ ਬਸ਼ੇਰੇ ਨਾਲੋਂ ਹੋਰ ਵੀ ਜ਼ਿਆਦਾ ਚੰਗੀ ਆ। ਵੈਸੇ ਉਹ ਦੋਨੇ ਚੰਗੇ ਆ, ਉਹ ਚ ਸੁਧਾਰ ਹੋਰ ਆ, ਉਹ ਗਰਦਨ ਜ਼ਿਆਦਾ ਹੋਰ ਚੰਗੀ ਦਿਖਾਉਂਦਾ ਉਹਨਾਂ ਨਾਲ।
ਨਹੀਂ ਸੁਧਾਰ ਹੋਰ ਲਿਆਇਆ ਜੀ ਉਹ। ਉਸ ਉਹ ਘੋੜੀ ਸੇਖੇ ਵਾਲੇ ਘੋੜੇ ਦੀ ਠੀਕ ਹੈ ਜੀ।
ਹਾਂਜੀ ਹਾਂਜੀ ਬਾਈ।
ਆਪਾਂ ਸਾਰੀਆਂ ਅੱਡ ਵੀ ਘੋੜਾ ਆਪਾਂ ਅੱਡ ਲੈਣ ਦਾ ਰੱਖਿਆ ਤੇ ਘੋੜੀਆਂ ਸਾਰੀਆਂ ਵੀ ਅੱਡ ਬਰੀਡ ਬਰੀਡਿੰਗ ਵਾਸਤੇ ਅੱਡ ਦੀਆਂ ਰੱਖੀਆਂ, ਪਹਿਲਾਂ ਹੀ ਕੋਈ ਦਿੱਕਤ ਨਾ ਆਵੇ।
ਠੀਕ ਹੈ ਜੀ। ਹਾਂਜੀ ਬਾਈ।
ਅਨਬਰੀਡਿੰਗ ਦੇ ਵਿੱਚ ਫਿਰ ਔਖਾ ਬਹੁਤ ਹੋ ਜਾਂਦੀ, ਪਰ ਔਖਾ ਘੋੜੀ ਬੱਸ ਲਿਜਾਣੀ ਬਹੁਤ ਔਖੀ ਹੈ।
ਬਿਲਕੁਲ ਬਿਲਕੁਲ ਜੀ। ਹਾਂਜੀ ਹਾਂਜੀ ਬਾਈ।
ਹੁਣ ਇਹਦੀ ਮਾਂ ਹੀ ਨਹੀਂ ਜਾਂਦੇ, ਅਸੀਂ ਪਾਸੇ ਮਿਲਾਉਣੇ ਆ, ਉਹ ਜਾਣਾ ਕਰਨਾ ਬਹੁਤ ਔਖਾ ਹੋ ਜਾਂਦਾ।
ਹਾਂਜੀ ਹਾਂਜੀ ਹਾਂਜੀ।
ਜੇ ਘਰੇ ਘੋੜਾ ਹੋਵੇ ਜੀ ਫਿਰ ਸੁੱਖ ਬਹੁਤ ਹੋ ਜਾਂਦਾ ਜੀ।
ਹਾਂਜੀ ਹਾਂਜੀ ਬਾਈ, ਬਿਲਕੁਲ ਜੀ। ਤੇ ਬਾਕੀ ਬਾਈ ਇੱਕ ਚੀਜ਼ ਜੇ ਆਪਾਂ ਘੋੜੇ ਬਾਰੇ ਹੋਰ ਕਰ ਲਈਏ, ਜਿਵੇਂ ਬਾਈ ਮਹਾਂਵੀਰ ਨੇ ਤੋਰਿਆ ਘੋੜਾ, ਦੇਖੋ ਬਹੁਤ ਚੰਗਾ ਤੁਰਿਆ ਜੀ।
ਹਾਂਜੀ।
ਆਮ ਟਾਵੇਂ ਘੋੜੇ ਇਹੋ ਜਿਹੀ ਚਾਲ ਪੈਂਦੇ ਆ, ਦੇਖੋ ਤੁਰ ਤਾਂ ਸਾਰੇ ਹੀ ਪੈਂਦੇ ਹੁੰਦੇ ਆ, ਪਰ ਜਿਹੜਾ ਇਹਦੇ ਚ ਕੁਆਲਿਟੀ ਆ ਤੁਰਨ ਕਰਨ ਵਾਲੀ, ਦੇਖੋ ਤਣ ਤਣ ਕੇ ਤੁਰਦਾ, ਮੰਨ ਲਓ ਪੈਰ ਵੀ ਉੱਪਰ ਘੁਮਾ ਚੱਕ ਕੇ ਲਿਆ।
ਜੀ ਇਹ ਜੀ ਕੁਛ ਤਾਂ ਜੀ ਨਸਲ 'ਚ ਹੋ ਜਾਂਦਾ, ਕੁਛ ਆਪਣੇ 'ਤੇ ਵੀ ਨਿਰਭਰ ਹੋਣਾ ਚਾਹੀਦਾ ਜੀ ਬੰਦੇ 'ਤੇ।
ਹਾਂਜੀ
ਅਸੀਂ ਉਹ 'ਤੇ ਮਿਹਨਤ ਬਹੁਤ ਲਾਈ ਜੀ ਆਪ।
ਹਾਂਜੀ।
ਪਹਿਲਾਂ ਇਹ ਇਕੱਲਾ ਪਹਿਲਾਂ ਅਸੀਂ ਬੰਦਾ ਨਹੀਂ ਉੱਤੇ ਬਿਠਾਇਆ ਉਹਦੇ, ਖੁਦ ਅਸੀਂ ਆਪ ਉਹਨੂੰ ਵੀ ਪਾਣੀਆਂ ਜਵਾੜ ਉੱਥੇ ਤੱਕ ਉੱਥੇ ਐ ਸਾਰਾ ਕੁਛ ਉਹਨੂੰ ਕਰਕੇ ਮੁੜ ਕੇ ਫਿਰ ਇਹਨੂੰ ਮੈਂ ਆ ਕੇ ਸੱਦਿਆ ਸੀ।
ਹਾਂ, ਤੁਸੀਂ ਦੱਸਦੇ ਸੀ ਵੀ ਪਹਿਲਾਂ ਮੰਨ ਲਓ ਬਾਹਰੋਂ ਤੋਰਾ ਫੇਰਾ ਕਰਾਇਆ, ਪਰ ਪੰਗਾ ਆਪ ਬੈਠਣ ਵਾਲਾ ਨਹੀਂ ਲਿਆ।
ਤੋਰਾ ਪੂਰਾ ਫੁੱਲ ਕਰਾਇਆ ਜੀ। ਹਾਂ, ਆਪਣੇ ਬੱਚੇ ਬਾਹਰ ਗਏ, ਉਹ ਵਿਚਾਰੇ ਬਹੁਤ ਉਹਨਾਂ ਨੇ ਵੀ ਸਾਂਭਿਆ ਇਹ, ਅਤੇ ਉਦੋਂ ਛੋਟਾ ਸੀਗਾ ਇਹ, ਉਹ ਬਾਹਰ ਜਾ ਵੜੇ ਉਦੋਂ।
ਹਾਂਜੀ ਹਾਂਜੀ ਹਾਂਜੀ।
ਇਹਨਾਂ ਨੇ ਤਾਂ ਹੁਣ ਘੋੜਾ ਫਿਰ ਇਹ ਬਾਅਦ 'ਚ ਮੈਂ ਮਨਵੀਰ ਨੂੰ ਆਖਿਆ ਵੀ ਤੂੰ ਆ ਜਾ ਭਾਈ ਹੁਣ ਚਲਾ।
ਠੀਕ ਹੈ ਜੀ।
ਫਿਰ ਇਹਨੂੰ ਜੋ ਕੋਈ ਭੋਰਾ ਵੀ ਦਿੱਕਤ ਨਹੀਂ ਆਈ, ਪੁੱਛ ਲਓ।
ਹਾਂਜੀ ਹਾਂਜੀ
ਨਹੀਂ ਪਹਿਲਾਂ ਆਪਾਂ ਪਹਿਲਾਂ ਹੀ ਬਿਠਾ ਦਿੰਦੇ, ਜਵਾਕ ਬਿਠਾਤਾ, ਉਹ ਬਿਠਾਤਾ, ਘੋੜੇ 'ਚ ਹਰਕਤਾਂ ਵੱਧ ਜਾਂਦੀਆਂ ਜੀ।
ਹਾਂਜੀ। ਬਿਲਕੁਲ ਜੀ ਬਿਲਕੁਲ। ਇਹ ਵੀ ਐਂ ਹੁੰਦਾ ਜੀ ਤਜਰਬੇ ਨਾਲ ਹੀ ਆ ਸਾਰਾ, ਤੁਸੀਂ ਇਹ ਚੀਜ਼ਾਂ ਦੇਖਦੇ ਕਰਦੇ ਰਹੇ ਨਾ ਨੋਟ।
ਪਹਿਲਾਂ ਨਾ ਕੋਈ ਵੀ ਜੇ
ਕਈ ਵਾਰ ਐ ਹੁੰਦਾ ਆਪਾਂ ਤੋਰਨ ਤੋਂ ਪਹਿਲਾਂ ਹੀ ਆਪ ਹੀ ਖਰਾਬ ਕਰ ਲੈਂਦੇ ਆ ਜਾਨਵਰ।
ਨਹੀਂ, ਐਂ ਨਾ ਕਰੋ ਜੀ, ਜੇ ਆਪਾਂ ਘੋੜਾ ਤਰਾਉਣਾ ਤਾਂ ਉਹਦੇ 'ਤੇ ਕੋਈ ਵੀ ਨਾ ਬਿਠਾਓ।
ਹਾਂਜੀ ਬਾਈ।
ਕਈ ਬੰਦੇ ਕਹਿੰਦੇ ਬੋਰੀ ਭਰ ਕੇ ਰੱਖ ਲਓ ਤੇ ਐਂ ਕਰ ਲਓ, ਜਿਉਂ ਕਰ ਲਓ, ਨਹੀਂ ਐ ਨਹੀਂ, ਉਹਨੂੰ ਖਾਲੀ ਤੋਰੋ, ਤੋਰ ਕੇ ਵੀ ਜਿੰਨਾ ਕੁ ਆਪਾਂ ਤੋਂ ਸਹੀ ਤੁਰਦਾ ਉਹਨਾਂ ਤਰ੍ਹਾਂ ਤੋਰ ਲਓ, ਜਿੱਥੋਂ ਡਰਦਾ ਉੱਥੋਂ ਲੰਘਾ ਦਿਓ, ਚੀਜ਼ਾਂ ਡਰ ਨੂੰ ਹਟ ਜੇ ਨਾ।
ਹਾਂਜੀ ਹਾਂਜੀ ਬਿਲਕੁਲ। ਹਾਂਜੀ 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 ਬਿਲਕੁਲ। ਹਾਂ, ਹੁਣ ਵੀ ਮੰਨ ਲਓ ਉਸ ਚੀਜ਼ ਨਾਲ ਡਰ ਖੁੱਲ ਜਾਂਦਾ, ਉਦੋਂ ਬਾਅਦ ਚ ਤੁਰਤ ਆਉਣੇ ਆਟੋਮੈਟਿਕ ਜਾਣੀ ਦੀ ਫਿਰ ਕੁਝ ਵੀ ਆਪਾਂ ਕਹਿ ਸਕਦੇ ਹਾਂ, ਥੋੜੀ ਬਹੁਤੀ ਟ੍ਰੇਨਿੰਗ ਤੁਸੀਂ ਤੋਰੇ ਫੇਰੇ ਵਾਲੀ ਆਪ ਕੀਤੀ ਜੀ ਪਹਿਲਾਂ।
ਹੁਣ ਜਦੋਂ ਜਦੋਂ ਵੀ ਉੱਤੇ ਬੈਠੇਗਾ ਉਹਦੇ ਡਰਦਾ ਨਹੀਂ ਉਹ। ਜ਼ਿਆਦੇ ਕਰੀ ਅਸੀਂ ਉਹਦੀ ਤੇ ਉਹ ਜਿੱਦੇ ਦੋ ਦਿਨ ਚਲਾਇਆ ਨਹੀਂ ਆ ਕੇ, ਤੀਜੇ ਦਿਨ ਮੈਨੂੰ ਕਹਿੰਦਾ ਘੋੜਾ ਬਹੁਤ ਚੰਗਾ ਚੱਲ ਚੱਲਦਾ, ਕਿਤੋਂ ਵੀ ਨਹੀਂ ਡਰਦਾ ਗਾ।
ਹਾਂਜੀ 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 ਹਾਂਜੀ
ਚਲੋ ਫਿਰ ਮੈਂ ਤੁਹਾਨੂੰ ਕੀ ਕਹਿਣਾ ਸੀ ਵੀ ਅਸੀਂ ਤੇ ਕੀ ਕੀਤਾ ਜਾਂ ਨਹੀਂ ਕੀਤਾ ਨਾ, ਇਹ ਕਹਿੰਦਾ ਮਾਂ ਵੀ ਚਲਾ ਫਿਰ ਵਧੀਆ ਤਾਂ ਚੰਗੀ ਗੱਲ ਆ।
ਹਾਂਜੀ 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 ਹਾਂਜੀ। ਤੇ ਬਾਕੀ ਹੁਣ ਦੇਖਿਆ ਜੀ, ਮੰਨ ਲਓ ਸਵਾਰੀ ਫਿਰ ਤੁਸੀਂ ਆਮ ਰੂਟੀਨ ਦੇ ਵਿੱਚ ਕਰਦੇ ਹੋ?
ਅਸੀਂ ਆਪ ਕਰਦੇ ਹੀ, ਹੁਣ ਨਹੀਂ ਸੀ ਗਏ, ਮਹੀਨਾ ਕੁ ਹੋ ਗਿਆ ਖੜਾ ਹੀ ਘਰੇ, ਤੇ ਥੋੜ੍ਹਾ ਜਿਹਾ ਅਸੀਂ ਕਿਹਾ ਭਰ ਲੈਣ ਇਹਨੂੰ ਵੀ ਮੇਲਾ ਕਰਕੇ ਵਿਖਾਵਾਂਗੇ ਘੋੜਾ, ਮੇਲੇ 'ਤੇ ਆਪਾਂ ਲੈ ਕੇ ਜਾਵਾਂਗੇ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ ਹਾਂ, ਵੀ ਚਲੋ ਜਿੰਨਾ ਵੀ ਟਾਈਮ ਸਮਾਂ ਦਿੱਤਾ ਰੱਬ ਪਰਮਾਤਮਾ ਨੇ ਉਹਨਾਂ ਕੁ।
ਮੰਡੀ ਤੇ ਮਾਘੀ ਤੇ ਲੈ ਜਾਣਾ ਜੀ ਘੋੜਾ। ਹਾਂਜੀ। ਇੱਥੋਂ ਵੈਸੇ ਆਪਾਂ ਨੂੰ ਨੇੜੇ ਹੀ ਪੈ ਜਾਂਦੀ ਹੈ ਮੰਡੀ ਵੀ ਮੁਕਤਸਰ?
ਇੱਥੋਂ ਚਾਲੀ ਕਿਲੋਮੀਟਰ ਬਾਹਰ ਹੈ।
ਚਾਲੀ ਕਿਲੋਮੀਟਰ। ਠੀਕ ਹੈ ਜੀ ਬਾਈ। ਤੇ ਬਾਈ ਜੇ ਹੁਣ ਆਪਾਂ ਸਟੱਡ ਸਰਵਿਸ ਨੂੰ ਲੈ ਕੇ ਗਾਂਹ ਦੀ ਗੱਲਬਾਤ ਕਰੀਏ, ਜਿਵੇਂ ਤੁਸੀਂ ਫੀਸ ਬੜੀ ਵਾਜਬ ਰੱਖੀ ਆ, ਇੱਕੀ ਹਜ਼ਾਰ ਰੁਪਈਆ।
ਆਪਾਂ ਇੱਕੀ ਹਜ਼ਾਰ ਰੁਪਈਆ ਫੀਸ ਰੱਖੀ ਜੀ।
ਠੀਕ ਹੈ ਜੀ, ਸ਼ੁਰੂ ਤੋਂ ਇੰਨੀ ਹੀ ਰੱਖੀ ਆ।
ਉਹ ਇੱਕੀ ਹਜ਼ਾਰ ਬਹੁਤ ਆ ਜੀ, ਚੱਲੀ ਜਾਂਦਾ ਬਸ।
ਠੀਕ ਹੈ ਜੀ ਬਾਈ।
ਹਾਂ,
ਠੀਕ ਹੈ ਜੀ। ਬਾਕੀ ਜਿਵੇਂ ਲਾਈਨ ਇਹਦੀ ਚੰਗੀ ਆ, ਸੂਗਾ ਵੀ ਚੰਗਾ।
ਨਹੀਂ ਸੂਈ ਵੀ ਜਾਂਦਾ ਸੂਗਾ ਵੀ।
ਹਾਂਜੀ। ਆਪਣੇ ਇੱਥੇ ਪਿੰਡੋਂ ਹੀ ਤੁਹਾਡੇ ਮੁੰਡੇ ਦਾ ਮੈਂ ਨਾਂ ਭੁੱਲ ਗਿਆ ਜੀ, ਜਿਹੜਾ ਆਪਣੇ ਸਵੇਰੇ ਨਾਲ ਹੀ ਸੀ, ਉਹ ਬਾਈ ਦੱਸਦਾ ਸੀ, ਕਹਿੰਦਾ ਬਾਈ ਮੇਰੀਆਂ ਆਪਦੀਆਂ ਛੇ ਘੋੜੀਆਂ ਇਹ ਤੋਂ ਗੱਭਣ ਨੇ, ਕਹਿੰਦਾ ਇੱਕ ਦੋ ਮੈਂ ਵਿੱਚੋਂ ਵੇਚਤੀਆਂ ਤੇ ਰਿਜ਼ਲਟ ਬਹੁਤ ਚੰਗਾ ਆਇਆ।
ਹਾਂ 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 ਉਹ ਮੁੰਡੇ ਉਹ ਕਰਾ ਲੈਂਦੇ ਜੀ, ਉਹ ਉਹ ਨਵਾਂ ਹੀ ਮੁੰਡੇ ਆਪਣੇ ਨਵੇਂ ਚਲਾਇਆ ਕੰਮ ਉਹਨਾਂ ਨੇ।
ਹਾਂਜੀ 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 ਹਾਂਜੀ।
ਚਲੋ ਅਸੀਂ ਉਹ ਕੋਈ ਨਹੀਂ ਯਾਰ।
ਠੀਕ ਹੈ ਜੀ ਬਾਈ।
ਤੇ
ਬਾਕੀ ਜਿਵੇਂ ਮੰਨ ਲਓ ਇੱਥੇ ਤੁਹਾਡਾ ਏਰੀਆ ਜ਼ਿਆਦਾਤਰ ਘੋੜੀਆਂ ਦਾ ਗਾੜੀ ਆ ਗਿਆ ਜੀ, ਤੇ ਡਾਕਟਰ ਤਾਂ ਇੱਥੇ ਤੁਹਾਡੇ ਕੋਲੇ ਲਗਭਗ ਆਉਂਦੇ ਹੀ ਰਹਿੰਦੇ ਹੋਣੇ ਆ ਜੀ।
ਡਾਕਟਰਾਂ ਦੀ ਸਪਲਾਈ ਚੰਗੀ ਹੈ ਜੀ ਸਾਡੇ ਕੋਲ, ਟੀਮ ਬਹੁਤ ਚੰਗੀਆਂ ਟੀਮਾਂ ਜੀ।
ਠੀਕ ਹੈ ਜੀ।
ਹਾਂ ਜੀ, ਕੋਈ ਦਿੱਕਤ ਨਹੀਂ ਆਉਂਦੀ ਜੀ।
ਮੰਨ ਲਓ ਕੋਈ ਦਿੱਕਤ ਨਹੀਂ ਜਿਵੇਂ ਕਿਸੇ ਭਰਾ ਨੇ ਚੈੱਕ ਚੁੱਕ ਕਰਾਉਣੀ ਆ ਘੋੜੀ ਲਿਆ ਕੇ।
ਨਹੀਂ ਨਹੀਂ, ਕੋਈ ਦਿੱਕਤ ਨਹੀਂ ਆਉਂਦੀ ਜੀ।
ਠੀਕ ਹੈ ਜੀ ਬਾਈ।
ਡਾਕਟਰ ਤਾਂ ਆਪਣੇ ਵਿਚਾਰੇ ਬਹੁਤ ਕਿਰਪਾ ਬਾਬੇ ਦੀ ਵੀ, ਚੰਗੇ ਡਾਕਟਰ ਹੈ।
ਹਾਂਜੀ, ਠੀਕ ਹੈ ਜੀ ਬਾਈ। ਤੇ ਬਾਕੀ ਹੋਰ ਕੋਈ ਗੱਲਬਾਤ ਤੁਹਾਨੂੰ ਲੱਗਦੀ ਹੋਵੇ ਵੀ ਆਪਾਂ ਘੋੜੇ ਨੂੰ ਲੈ ਕੇ ਭਰਾਵਾਂ ਨਾਲ ਕੋਈ ਸਾਂਝੀ ਕਰਨੀ ਹੋਵੇ ਜੀ, ਜਾਂ ਤੁਹਾਡਾ ਕੋਈ ਪੁਰਾਣਾ ਤਜਰਬਾ ਕੋਈ, ਜਾਂ ਨਵੇਂ ਜਿਹੜੇ ਇਸ ਫੀਲਡ ਦੇ ਵਿੱਚ ਆਉਂਦੇ ਆ ਭਰਾ, ਉਹਨਾਂ ਵਾਸਤੇ ਕੋਈ ਸੁਨੇਹਾ ਜੀ?
ਹਾਂ ਜੀ, ਠੀਕ ਹੈ ਜੀ, ਕੋਲੋਂ ਮਿਹਨਤ ਕਰੋ ਜੀ, ਤਜਰਬੇ ਦਾ ਆਪੇ ਆ ਜਾਂਦੇ ਆ।
ਹਾਂਜੀ, ਬਿਲਕੁਲ।
ਤਜਰਬੇ ਦਾ ਮਿਹਨਤ ਨਹੀਂ ਆਉਣੀ ਜੀ।
ਹਾਂਜੀ ਹਾਂਜੀ, ਜਿੰਨਾ ਆਪਾਂ
ਜੇ ਆਪਾਂ ਹੁਣ ਆਪਾਂ ਆਹ ਕੰਮ ਕਰਕੇ ਉਹ ਛੱਡਤਾ, ਉਹ ਫੜ ਲਿਆ, ਫੇਰ ਨਹੀਂ ਨਾ ਹੁੰਦਾ ਕੰਮ।
ਹਾਂਜੀ ਹਾਂਜੀ, ਬਿਲਕੁਲ ਜੀ, ਸਹੀ ਹੈ ਜੀ।
ਇਹਦਾ ਇੱਕ ਤੇ ਲੱਗਣਾ ਪਊਗਾ ਆਪਾਂ ਨੂੰ। ਤਜਰਬਾ ਤਾਂ ਫਿਰ ਕਰਨ ਨਾਲ ਹੀ ਆਊਗਾ ਜੀ।
ਹਾਂਜੀ
ਜੇ ਹੁਣ ਆਪਾਂ ਕਿਤਾਬ ਪੜ੍ਹਾਂਗੇ ਤਾਂ ਫੇਰ ਹੀ ਪੜ੍ਹਨਾ ਆਊ ਆਪਾਂ ਨੂੰ, ਤੇ ਜੇ ਆਪਾਂ ਪੜ੍ਹੇ ਹੀ ਕੁਛ ਨਾ ਤੇ ਫਿਰ ਆਊ ਕੀ ਉਹਦੇ ਚ?
ਹਾਂਜੀ ਹਾਂਜੀ, ਬਿਲਕੁਲ ਜੀ, ਵੀ ਕਰ ਕਰਕੇ ਹੀ ਸਿੱਖਦਾ ਜੀ ਬੰਦਾ, ਡਿੱਗ ਡਿੱਗ ਕੇ ਸਿੱਖ।
ਕਰ ਕਰਕੇ ਡਿੱਗ ਡਿੱਗ ਕੇ ਸਿੱਖਦੇ ਜੀ। ਚਲੋ ਜੀ, ਇਹ ਕੰਮ ਬਹੁਤ ਚੰਗਾ ਜੀ। ਆਪਾਂ ਜੇ ਇਹੀ ਕਹਿੰਦੇ ਹਾਂ ਵੀ ਕੁੱਲ ਵੀ ਆਪਾਂ ਕੰਮ ਕਰੋ ਕਿ ਵੀ ਕੋਈ ਭੈਣ ਭਰਾ ਆਪਣਾ ਕੰਮ ਕਰੋ, ਕਿਸੇ ਤਰ੍ਹਾਂ ਦੇ ਵੀ ਕਰੋ, ਭਾਵੇਂ ਮਹੀਆਂ ਰੱਖੋ, ਮੱਝਾਂ ਰੱਖੋ, ਉਹ ਕਿਹੜਾ ਮਾੜਾ ਕੰਮ ਆ।
ਹਾਂਜੀ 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 ਹਾਂਜੀ
ਘੋੜੀਆਂ ਰੱਖੋ, ਮਾਲਵਾੜੀ ਰੱਖੋ, ਕੋਈ ਵੀ ਕਰੋ, ਕੰਮ ਕਰੋ, ਹਨਾ।
ਹਾਂਜੀ ਬਾਈ, ਠੀਕ ਹੈ ਜੀ। ਸੋ ਦੋਸਤੋ, ਜਿਵੇਂ ਬਾਈ ਰਾਣੇ ਨੇ ਸਾਰੀ ਗੱਲਬਾਤ ਆ ਜਿਹੜੀ ਆਲਮ ਦੀ ਸਟੱਡ ਸਰਵਿਸ ਨੂੰ ਲੈ ਕੇ ਕਲੀਅਰ ਕੀਤੀ ਆ, ਇੱਕੀ ਹਜ਼ਾਰ ਰੁਪਈਆ ਇਹਦੀ ਆਲਮ ਦੀ ਮੀਟਿੰਗ ਫੀਸ ਰੱਖੀ ਗਈ ਆ। ਜ਼ਿਆਦਾਤਰ ਕੀ ਹੁੰਦਾ, ਜਦੋਂ ਕਿਸੇ ਵੀ ਘੋੜੇ ਦੀ ਆਪਾਂ ਸਟੱਡ ਸਰਵਿਸ ਸ਼ੁਰੂ ਕਰਦੇ ਆ ਜਾਂ ਅੱਗੇ ਰਿਜ਼ਲਟ ਆਉਂਦੇ ਆ, ਭਰਾਵਾਂ ਨੂੰ ਇਹੀ ਉਤਸੁਕਤਾ ਹੁੰਦੀ ਆ ਵੀ ਯਾਰ ਆਪਾਂ ਬੱਚੇ ਦੇਖੀਏ, ਉਸ ਹਿਸਾਬ ਨਾਲ ਘੋੜੀਆਂ ਫਿਰ ਮੇਟ ਹੁੰਦੀਆਂ ਨੇ। ਸੋ ਬਾਈ ਦੇ ਘਰੇ ਹੀ ਐਟ ਏ ਟਾਈਮ ਇਸ ਵਕਤ ਨਾ ਤਿੰਨ ਬਛੇਰੇ ਖੜੇ ਆ ਇਹਨਾਂ ਦੀ ਆਪਦੀਆਂ ਘੋੜੀਆਂ ਦੇ ਉੱਤੇ ਜਿਹੜੇ ਰਿਜ਼ਲਟ ਆਏ ਆ, ਤੁਸੀਂ ਉਹ ਆ ਕੇ ਦੇਖ ਸਕਦੇ ਹੋ, ਬਹੁਤ ਚੰਗੇ ਬੱਚੇ ਆਏ ਆ। ਸੋ ਬਾਕੀ ਹੋਰ ਵੀ ਬਛੇਰੀਆਂ ਜਿਹੜੀਆਂ ਆਈਆਂ ਨੇ ਪਾਸੇ ਆਸੇ ਹੋਰ ਪਿੰਡਾਂ ਦੇ ਵਿੱਚ, ਏਰੀਏ ਦੇ ਵਿੱਚ ਖੜੇ, ਉਹਨਾਂ ਦੇ ਆਪਾਂ ਰਿਜ਼ਲਟ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੇ ਕਰ ਦਿਆਂਗੇ।
ਉਹ ਲਾ ਫੋਟੋ ਲਾਵਾਂਗੇ ਵਿੱਚ।
ਤੇ ਜਿਹੜੇ ਹਿਸਾਬ ਨਾਲ ਘੋੜੇ ਦੀ ਲਾਈਨ ਆ, ਮਾਂ ਵੀ ਬਹੁਤ ਜ਼ਿਆਦਾ ਚੰਗੀ ਘੋੜੀ ਆ, ਉਸੇ ਘੋੜੀ ਨੇ ਅਜੂਬਾ ਪੈਦਾ ਕੀਤਾ ਤੇ ਉਸੇ ਦਾ ਹੀ ਇਹ ਸਕਾ ਭਰਾ ਹੈਗਾ ਮਾਂ ਬਾਪ ਵਾਲੇ ਪਾਸਿਓਂ, ਤੇ ਸਮੁੰਦਰ ਘੋੜੇ ਦਾ ਪੁੱਤ ਆਲਮ ਆ। ਸੋ ਬਹੁਤ ਚੰਗੇ ਸ਼ਾਨਦਾਰ ਰਿਜ਼ਲਟ ਆਏ ਆ। ਜੇ ਕਿਸੇ ਭਰਾ ਨੇ ਜਾਇਜ਼ ਫੀਸ ਦੇ ਵਿੱਚ ਸਟੱਡ ਸਰਵਿਸ ਲੈਣੀ ਆ, ਚੰਗੇ ਬੱਚੇ ਲੈਣੇ ਆ, ਤਾਂ ਤੁਸੀਂ ਜ਼ਰੂਰ ਬਾਈ ਦੇ ਨਾਲ ਕੰਟੈਕਟ ਕਰੋ। ਬਹੁਤ ਜ਼ਿਆਦਾ ਸੋਹਣੇ ਰਿਜ਼ਲਟ ਆਏ ਆ ਤੇ ਬਾਈ ਹੋਣਾ ਦਾ ਜਿਹੜਾ ਮੇਨ ਮਕਸਦ ਆ, ਬਰੀਡਿੰਗ ਦੇ ਉੱਤੇ ਫੋਕਸ ਕਰ ਰਹੇ ਆ, ਨੁਕਰਾ ਬਰੀਡ ਦੇ ਉੱਤੇ। ਸੋ ਕਿਸੇ ਵੀ ਭਰਾ ਨੇ ਹੋਰ ਗੱਲਬਾਤ ਕੋਈ ਪੁੱਛਣੀ ਹੋਈ ਤਾਂ ਬਾਈ ਦਾ ਕੰਟੈਕਟ ਨੰਬਰ ਆਪਾਂ ਵੀਡੀਓ ਦੇ ਵਿੱਚ ਸਾਂਝਾ ਕਰਤਾ ਜੀ। ਹੋਰ ਕੋਈ ਕਿਸੇ ਗੱਲਬਾਤ ਬਾਰੇ ਤੁਸੀਂ ਸਟੱਡ ਸਰਵਿਸ ਬਾਰੇ, ਬਾਕੀ ਬਾਈ ਜੀ ਨੇ ਦੱਸਿਆ ਵੀ ਇੱਥੇ ਘੋੜੀਆਂ ਨੂੰ ਚੈੱਕ ਚੁੱਕ ਕਰਾਉਣ ਦਾ ਤਾਂ ਸਾਰਾ ਸਿਸਟਮ ਹੈਗਾ, ਡਾਕਟਰ ਸਾਹਿਬ ਆਉਂਦੇ ਰਹਿੰਦੇ ਆ। ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ ਨਵੇਂ ਫਾਰਮ ਦੇ ਉੱਤੇ, ਉਦੋਂ ਤੱਕ ਲਈ ਜੁੜੇ ਰਹੋ penduzimidaar ਨਾਲ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।